ਪੰਜਾਬੀਆਂ ਦੀ ਚਰਚਾ ਚੱਲ ਰਹੀ ਹੈ। ਸੱਤ ਲੱਖ ਬਹੱਤਰ ਹਜ਼ਾਰ ਦੇ ਕਰੀਬ ਉੱਥੇ ਸਿੱਖ ਵਸੋਂ ਵਸਦੀ ਹੈ ਔਰ ਸਰੀ ਤੇ ਬਰੈਂਪਟਨ ਨੂੰ ਤਾਂ ਕਿਹਾ ਜਾਂਦਾ ਵੀ ਜਿਵੇਂ ਇਹ ਮਿੰਨੀ ਪੰਜਾਬ ਹੈ।
ਕਿ ਉੱਥੇ ਪੰਜਾਬੀ ਕਲਚਰ ਜਿਹੜਾ ਹੈਗਾ ਜਾਂ ਪੰਜਾਬੀ ਬੱਚੇ, ਉਹਨਾਂ ਨੂੰ ਇੱਕ ਤਰੀਕੇ ਨਾਲ ਮਾੜੀ ਨਜ਼ਰ ਨਾਲ ਵੀ ਦੇਖਿਆ ਜਾ ਰਿਹਾ ਕਿ ਇਹ ਵਧੀਆ ਨਹੀਂ ਹੈਗੇ। ਲੇਕਿਨ ਜਿਹੜੇ ਹੁਣ ਆਪਣੇ ਨਵੇਂ ਬੱਚੇ ਉੱਥੇ ਜਾ ਰਹੇ ਨੇ ਪੰਜਾਬੀ, ਉਹ ਉਸ ਚੀਜ਼ ਨੂੰ ਫੋਲੋ ਨਹੀਂ ਕਰ ਰਹੇ, ਉਹ ਉਸ ਚੀਜ਼ ਨੂੰ ਇੰਨੀ ਤਵੱਜੋ, ਇੰਨੀ ਰਿਸਪੈਕਟ ਨਹੀਂ ਦੇ ਰਹੇ। ਜਿਵੇਂ ਹੁਣ ਅਸੀਂ ਦੇਖਦੇ ਹਾਂ ਜਦੋਂ ਖਾਸ ਤੌਰ ਤੇ ਬਰੈਂਪਟਨ ਤੇ, ਉਹਦਾ ਨਾਮ ਕਾਫੀ ਬਦਨਾਮ ਹੋਇਆ ਹੋਇਆ ਹੈ ਉੱਥੋਂ ਦੀ ਡਰਾਈਵਿੰਗ ਦਾ।
ਪਰ ਉਸੇ ਲੱਗਦਾ ਨਹੀਂ ਇਹ ਕੁਛ ਬਹੁਤ ਲਿਮਟਿਡ ਇਦਾਂ ਦੇ ਲੋਕ ਨੇ, ਸੌ ਚੋਂ ਲੈ ਲਓ ਤੁਸੀਂ ਵੱਧ ਤੋਂ ਵੱਧ ਪੰਜ ਪਰਸੈਂਟ ਹੋਣਗੇ, ਪਰ ਸਾਰੀ ਕਮਿਊਨਿਟੀ ਜਿਹੜੀ ਉਹ ਬਦਨਾਮ ਹੁੰਦੀ ਹੈ।
ਪੂਰੀ ਕਮਿਊਨਿਟੀ ਬਦਨਾਮ। ਹੁਣ ਅਸੀਂ ਸਾਰੇ ਵੀ ਪੰਜਾਬੀ ਹਾਂ, ਪੰਜਾਬੀ ਬੋਲਦੇ ਹਾਂ, ਇੰਡੀਆ ਦੀ ਜੰਮਪਲ ਹੈ, ਪਰ ਸਾਡੀ ਉੱਥੋਂ ਦੀ ਜੌਬ, ਸਾਡਾ ਉੱਥੇ ਰਹਿਣ ਸਹਿਣ, ਇਹ ਨਹੀਂ ਕਿ ਅਸੀਂ ਜਮਾਂ ਅੰਗਰੇਜ਼ ਬਣ ਗਏ ਉੱਥੇ ਜਾ ਕੇ। ਅਸੀਂ ਵੀ ਸੂਟ ਪਾਉਂਦੇ ਹਾਂ ਉੱਥੇ। ਅਸੀਂ ਉੱਥੋਂ ਦੀ ਇੱਕ ਕਹਿੰਦੇ ਆ ਕਿ ਆਪਣਾ ਸੱਭਿਆਚਾਰ ਅਸੀਂ ਉਸ ਤਰੀਕੇ ਨਾਲ ਰੱਖਿਆ ਹੋਇਆ। ਜਿਹੜੀ ਚੀਜ਼ ਆਪਾਂ ਇੰਡੀਆ 'ਚ ਚੰਗੀ ਨਹੀਂ ਸਮਝਦੇ, ਹੁਣ ਇੱਥੇ ਮੁੰਡੇ ਮੋਟਰਸਾਈਕਲਾਂ ਤੇ ਉੱਚੀ ਉੱਚੀ ਜਾਂਦੇ ਆ ਜਾਂ ਗਾਣੇ ਚਲਾਉਂਦੇ ਆ, ਆਪਾਂ ਇੱਥੇ ਵੀ ਚੰਗਾ ਨਹੀਂ ਸਮਝਦੇ ਉਸ ਚੀਜ਼ ਨੂੰ।
ਹੂੰ ਹੂੰ ਜੀ। ਬਰੈਂਪਟਨ ਵੱਲ ਜਿਹੜੀਆਂ ਕਾਰਾਂ, ਮਹਿੰਗੀਆਂ ਕਾਰਾਂ, ਲਗਜ਼ਰੀ ਕਾਰਾਂ ਚੋਰੀ ਹੋ ਰਹੀਆਂ, ਉਹਦੇ 'ਚ ਜਦੋਂ ਅਕਿਊਜ਼ ਦੇ ਨਾਮ ਆਉਂਦੇ ਆ ਤੇ ਨੱਬੇ ਨੱਬੇ ਪੰਜ ਪਰਸੈਂਟ ਉਹ ਪੰਜਾਬੀ ਹੁੰਦੇ ਆ।
ਇਹਦੇ ਜਦੋਂ ਹੁਣ ਅਸੀਂ ਨਿਊਜ਼ ਪੜ੍ਹਦੇ ਹਾਂ ਹਨਾ, ਪਹਿਲਾਂ ਤਾਂ ਸਾਡਾ ਵੀ ਰਿਐਕਸ਼ਨ ਇਹੀ ਆਉਂਦਾ ਵੀ ਯਾਰ ਕਿੰਨੀ ਸ਼ਰਮ ਦੀ ਗੱਲ ਹੈ ਕਿ ਸਾਡੀ ਕਮਿਊਨਿਟੀ ਨੂੰ ਇਹ ਬਦਨਾਮ ਕਰਨ ਲੱਗੇ ਹੋਏ ਆ।
ਪਰ ਇੱਕ ਬੜੀ ਸ਼ੇਮ, ਸ਼ਰਮ ਵਾਲੀ ਗੱਲ ਆਉਂਦੀ ਜਦੋਂ ਵੀ ਕਿਤੇ ਉੱਥੇ ਡਰੱਗ ਦੀ ਬਰਾਮਦਗੀ ਹੁੰਦੀ ਹੈ, ਰਿਕਵਰੀ ਹੁੰਦੀ ਹੈ, ਤੇ ਉੱਥੇ ਪੰਜਾਬੀਆਂ ਦਾ ਜ਼ਰੂਰ ਨਾਂ ਆਉਂਦਾ। ਅੱਜ Canada ਦੀਆਂ ਗੱਲਾਂ ਬਾਤਾਂ ਕਰਾਂਗੇ। ਦਰਅਸਲ ਅੱਜ ਕੱਲ੍ਹ Canada 'ਚ ਇਲੈਕਸ਼ਨ ਦਾ ਬੜਾ ਜ਼ੋਰ ਹੈ ਔਰ ਵੱਡੀ ਗੱਲ ਇਹ ਹੈ ਵੀ ਪੈਂਹਠ ਦੇ ਕਰੀਬ ਪੰਜਾਬੀ ਉੱਥੇ ਇਲੈਕਸ਼ਨ ਲੜ ਰਹੇ ਆ। ਉਹਨਾਂ ਵਿੱਚੋਂ ਸੋਲਾਂ ਅਜਿਹੇ ਪੰਜਾਬੀ ਨੇ ਜਿਹੜੇ ਦਸਤਾਰਧਾਰੀ ਸਿੱਖ ਨੇ। ਸੋ ਬੜੀ ਪੰਜਾਬੀਆਂ ਦੀ ਚਰਚਾ ਚੱਲ ਰਹੀ ਹੈ। ਸੱਤ ਲੱਖ ਬਹੱਤਰ ਹਜ਼ਾਰ ਦੇ ਕਰੀਬ ਉੱਥੇ ਸਿੱਖ ਵਸੋਂ ਵਸਦੀ ਹੈ ਔਰ ਸਰੀ ਤੇ ਬਰੈਂਪਟਨ ਨੂੰ ਤਾਂ ਕਿਹਾ ਜਾਂਦਾ ਵੀ ਜਿਵੇਂ ਇਹ ਮਿੰਨੀ ਪੰਜਾਬ ਨੇ। ਅੱਜ ਸਾਡੀ ਪੰਜਾਬ ਦੀ ਧੀ ਨਵਜੋਤ ਅਸੀਨ ਢਿੱਲੋਂ ਪੰਜਾਬ ਆਏ ਨੇ, ਜਿਹੜੇ Canada 'ਚ ਬਹੁਤ ਐਕਟਿਵ ਰਹਿੰਦੇ ਨੇ, ਰਜਿਸਟਰਡ ਨਰਸ ਨੇ, ਪਰ ਨਾਲ ਸੋਸ਼ਲ ਵਰਕ ਵੀ ਬਹੁਤ ਕਰਦੇ ਨੇ। ਉਹ ਖਾਸ ਕਰਕੇ ਜਿਹੜੇ ਉੱਥੇ ਪੰਜਾਬੀ ਵੱਸਦੇ ਨੇ ਉਹਨਾਂ ਦੇ ਨੇੜੇ ਤੇੜੇ ਰਹਿੰਦੇ ਨੇ ਔਰ ਉਹਨਾਂ ਦੇ ਦੁੱਖ ਤਕਲੀਫਾਂ ਨੂੰ ਵੀ ਬਹੁਤ ਨੇੜਿਓਂ ਦੇਖਦੇ ਨੇ। ਅ ਅਸੀਨ ਨਾਲ ਗੱਲ ਕਰਾਂਗੇ ਔਰ ਪੁੱਛਾਂਗੇ ਵੀ ਸਾਡੇ Canada 'ਚ ਪੰਜਾਬੀ ਕਿਵੇਂ ਵੱਸਦੇ ਨੇ। ਅਸੀਨ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਮ ਪੰਜਾਬੀ ਜਿਵੇਂ ਹੁਣ ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਮੈਨੂੰ ਇੱਥੇ ਬੁਲਾਇਆ, ਕਿਉਂਕਿ ਇਹ ਕਾਫੀ ਡਿਸਕਸ਼ਨ ਇੰਪੋਰਟੈਂਟ ਹੈ।
ਜੀ। ਹੂੰ
ਜਦੋਂ ਹੁਣ ਅਸੀਂ ਉੱਥੇ ਦੇਖਦੇ ਹਾਂ, ਇੱਕ ਪਾਸੇ ਅਸੀਂ ਦੇਖਦੇ ਹਾਂ ਕਿ ਸਾਡੇ ਜਿਹੜੇ ਪੰਜਾਬੀ ਸੱਭਿਆਚਾਰ ਆ ਉਹਨੂੰ ਰਿਸਪੈਕਟ ਦਿੱਤੀ ਜਾਂਦੀ ਹੈ, ਪੋਲੀਟੀਸ਼ੀਅਨਸ ਪੋਲੀਟਿਕਸ 'ਚ ਬਹੁਤ ਐਕਟਿਵ ਨੇ। ਜਦੋਂ ਮੈਂ ਸੋਸ਼ਲ ਵਰਕਰ ਦੇ ਤੌਰ ਤੇ ਬਾਹਰ ਜਾਂਦੀ ਹਾਂ, ਸੋਸ਼ਲ ਵਰਕ ਕਰਦੀ ਹਾਂ, ਉਦੋਂ ਵੀ ਪੰਜਾਬੀ ਜਿਹੜੇ ਆਪਣੇ ਹੈਗੇ ਆ, ਕਾਫੀ ਡੋਨੇਸ਼ਨਸ ਆਉਂਦੀਆਂ ਉਹਨਾਂ ਤੋਂ, ਠੀਕ ਹੈ, ਉਹਨਾਂ ਦੀ ਸਪੀਚਸ ਵੀ ਆਉਂਦੀਆਂ, ਕਾਫੀ ਐਕਟਿਵ ਰਹਿੰਦੇ ਆ।
ਹੂੰ ਹੂੰ
ਪਰ ਇਹਦੇ ਨਾਲ ਨਾਲ ਜਿਵੇਂ ਹੁਣ ਪਿਛਲੇ ਕੁਝ ਸਾਲਾਂ ਤੋਂ ਆਪਾਂ ਖਬਰਾਂ 'ਚ ਵੀ ਸੁਣਿਆ ਹੋਏਗਾ ਇਹ ਚੀਜ਼, ਠੀਕ ਹੈ, ਨਿਊਜ਼ ਪੜ੍ਹਦੇ ਹਾਂ ਆਪਾਂ ਕਿ ਉੱਥੇ ਪੰਜਾਬੀ ਕਲਚਰ ਜਿਹੜਾ ਹੈਗਾ ਜਾਂ ਪੰਜਾਬੀ ਬੱਚੇ, ਉਹਨਾਂ ਨੂੰ ਇੱਕ ਤਰੀਕੇ ਨਾਲ ਮਾੜੀ ਨਜ਼ਰ ਨਾਲ ਵੀ ਦੇਖਿਆ ਜਾ ਰਿਹਾ ਕਿ ਇਹ ਵਧੀਆ ਨਹੀਂ ਹੈਗੇ।
ਉਹ ਕਿਉਂ?
ਉਹਦੇ ਕਈ ਕਾਰਨ ਨੇ, ਮਲਟੀ ਲੇਅਰਡ ਚੀਜ਼ ਹੈਗੀ ਹੈ।
ਹੂੰ
ਇੱਕ ਤਾਂ ਜਿਵੇਂ ਜਿਹੜੀ ਚੀਜ਼ ਸਾਹਮਣੇ ਆ ਰਹੀ, ਕਿਉਂਕਿ ਉੱਥੇ ਸਿਰਫ ਅੰਗਰੇਜ਼ ਨਹੀਂ ਰਹਿੰਦੇ, ਉੱਥੇ ਹੋਰ ਵੀ ਕੰਟਰੀਆਂ ਦੇ ਲੋਕ ਰਹਿੰਦੇ ਨੇ, ਉੱਥੇ ਆਪਣੇ ਅਫਰੀਕਨ ਲੋਕ ਨੇ, ਉੱਥੇ ਚਾਈਨੀਜ਼ ਨੇ, ਕਾਫੀ ਕੰ- ਹੈਗੇ ਕਲਚਰਸ, ਲੇਕਿਨ ਮਲਟੀਪਲ ਕਲਚਰਸ ਨੇ।
ਜੀ ਜੀ ਹੂੰ ਮਲਟੀਪਲ ਕਰਕੇ ਹੂੰ
ਲੇਕਿਨ ਜਦੋਂ ਤੁਸੀਂ ਇੱਕ ਮਲਟੀਕਲਚਰਲ ਜਗ੍ਹਾ ਤੇ ਰਹਿੰਦੇ ਹੋ, ਇੱਕ ਸੱਭਿਆਚਾਰ 'ਚ ਰਹਿੰਦੇ ਹੋ, ਤਾਂ ਉਹਦੇ ਕੁਝ ਰੂਲਸ ਰੈਗੂਲੇਸ਼ਨਸ, ਇੱਕ ਐਟੀਕੇਟ ਹੁੰਦਾ ਉੱਥੋਂ ਦਾ, ਹਨਾ।
ਹੂੰ
ਲੇਕਿਨ ਜਿਹੜੇ ਹੁਣ ਆਪਣੇ ਨਵੇਂ ਬੱਚੇ ਉੱਥੇ ਜਾ ਰਹੇ ਨੇ ਪੰਜਾਬੀ, ਉਹ ਉਸ ਚੀਜ਼ ਨੂੰ ਫੋਲੋ ਨਹੀਂ ਕਰ ਰਹੇ, ਉਹ ਉਸ ਚੀਜ਼ ਨੂੰ ਇੰਨੀ ਤਵੱਜੋ, ਇੰਨੀ ਰਿਸਪੈਕਟ ਨਹੀਂ ਦੇ ਰਹੇ। ਜਿਵੇਂ ਹੁਣ ਅਸੀਂ ਦੇਖਦੇ ਹਾਂ, ਜਦੋਂ ਖਾਸ ਤੌਰ ਤੇ ਬਰੈਂਪਟਨ ਤੇ, ਉਹਦਾ ਨਾਮ ਕਾਫੀ ਬਦਨਾਮ ਹੋਇਆ ਹੋਇਆ ਉੱਥੋਂ ਦੀ ਡਰਾਈਵਿੰਗ ਦਾ, ਠੀਕ ਹੈ।
ਹੂੰ ਹੂੰ
ਮੈਂ ਵੀ ਜਦੋਂ ਉੱਥੇ ਡਰਾਈਵ ਕਰਦੀ ਹਾਂ, ਉੱਥੋਂ ਦੇ ਰੂਲਸ ਨਹੀਂ ਫੋਲੋ ਕਰਦੀਆਂ ਕਈ ਗੱਡੀਆਂ, ਤੇ ਜਦੋਂ ਤੁਸੀਂ ਥੋੜ੍ਹਾ ਜਿਹਾ ਕੋਲੇ ਜਾ ਕੇ ਦੇਖੋਗੇ, ਤਕਰੀਬਨ ਕੋਈ ਨਾ ਕੋਈ ਇੰਡੀਅਨ ਬੰਦਾ ਬੈਠਾ ਹੁੰਦਾ।
ਹੂੰ ਹੂੰ
ਜ਼ਰੂਰੀ ਨਹੀਂ ਉਹ ਪੰਜਾਬੀ ਹੋਵੇ, ਪਰ ਇੰਡੀਅਨ ਬੈਠਾ ਹੁੰਦਾ ਇੱਕ, ਠੀਕ ਹੈ, ਲੁੱਕ ਤੋਂ ਪਤਾ ਚੱਲ ਜਾਂਦਾ।
ਹੂੰ
ਉਹੀ ਤੁਸੀਂ ਥੋੜ੍ਹਾ ਅੱਗੇ ਜਾਓਗੇ, ਕੋਈ ਤੁਹਾਡੇ ਨਾਲ ਗੱਡੀ ਹੋਏਗੀ ਜਿਹਦੇ 'ਚ ਉੱਚੀ ਉੱਚੀ ਗਾਣੇ ਲੱਗੇ ਹੋਣਗੇ, ਉਹ ਗਾਣੇ ਕਿਹੜੇ ਹੋਣਗੇ? ਪੰਜਾਬੀ, ਠੀਕ ਹੈ।
ਹੂੰ
ਉਨੀ ਪਛਾਣ ਲੋਕਾਂ ਨੂੰ ਹੈਗੀ ਹੈ ਕਿ ਪੰਜਾਬੀ ਗਾਣੇ ਚੱਲ ਰਹੇ ਨੇ। ਉਸ ਤੋਂ ਇੱਕ ਅੱਧੀ ਗੱਡੀ ਤੁਸੀਂ ਦੇਖੋਗੇ ਫਿਰ ਉੱਥੇ ਜਿਵੇਂ ਦੋ ਜਾਂ ਤਿੰਨ ਗੱਡੀਆਂ ਮਹਿੰਗੀਆਂ ਵਾਲੀਆਂ ਗੱਡੀਆਂ, ਜਿਵੇਂ ਡੌਜ ਚਾਰਜਰ ਹੋ ਗਈ, ਹਨਾ, ਮਸਟੈਂਗ ਹੋ ਗਈ, ਉੱਥੇ ਖੜੀਆਂ ਹੋਣਗੀਆਂ ਤੇ ਉੱਥੇ ਆਸੇ-ਪਾਸੇ ਬੰਦੇ ਖੜੇ ਹੋਣਗੇ ਆਪਣੇ ਪੰਜਾਬੀ ਮੁੰਡੇ, ਉਹਨਾਂ 'ਚ ਇੱਕ ਅੱਧੇ ਨੇ ਦਸਤਾਰ ਵੀ ਬੰਨੀ ਹੁੰਦੀ ਹੈ।
ਹੂੰ ਓਕੇ ਹੂੰ ਹੂੰ
ਉਹ ਦੂਰੋਂ ਪਛਾਣ ਆ ਜਾਂਦੀ ਕਿ ਇਹ ਬੰਦੇ ਜਿਹੜੇ ਪੰਜਾਬੀ ਹੈ। ਖਾਸ ਤੌਰ ਜਿਵੇਂ ਹੁਣ ਅਸੀਂ ਪੰਜਾਬੀ ਹਾਂ, ਸਾਨੂੰ ਤਾਂ ਪਹਿਲਾਂ ਪਤਾ ਲੱਗਦਾ ਵੀ ਇਹ ਬੰਦਾ ਇੰਡੀਆ ਦਾ ਤੇ ਇਹ ਬੰਦਾ ਪੰਜਾਬੀ ਹੈ, ਠੀਕ ਹੈ।
ਜੀ ਹੂੰ ਹੂੰ
ਜਦੋਂ ਤੁਸੀਂ ਇੱਕ ਵਾਰੀ ਪਹਿਲਾਂ ਤੁਸੀਂ ਬੰਦਾ ਦੇਖਿਆ ਜਿਹੜਾ ਸਹੀ ਗੱਡੀ ਨਹੀਂ ਸੀ ਚਲਾ ਰਿਹਾ, ਦੂਜਾ ਬੰਦਾ ਦੇਖਿਆ ਜਿਹਨੇ ਗਾਣੇ ਉੱਚੀ ਲਾਏ ਹੋਏ ਸੀਗੇ, ਤੀਸਰੇ ਤੁਸੀਂ ਦੇਖ ਰਹੇ ਹੋ ਉੱਥੇ ਬੰਦੇ ਖੜੇ ਨੇ, ਚਾਹੇ ਉਹ ਪਹਿਲਾਂ ਇੰਡੀਅਨ ਬੰਦਾ ਕਿਸੇ ਹੋਰ ਕਮਿਊਨਿਟੀ ਦਾ ਕਿਉਂ ਨਾ ਹੋਵੇ, ਗੁਜਰਾਤੀ ਹੋਵੇ, ਸਾਊਥ ਇੰਡੀਅਨ ਹੋਵੇ, ਐਂਡ ਤੇ ਜਾ ਕੇ ਕਿਹਦੇ ਤੇ ਨਾਮ ਆਉਂਦਾ?
ਹੂੰ ਹੂੰ ਹੂੰ
ਪੰਜਾਬੀ ਬੱਚੇ, ਕਿ ਇਹ ਪੰਜਾਬੀ ਬੰਦੇ ਨੇ, ਇਹ ਨਹੀਂ ਹਟਦੇ, ਇਹ ਗੱਲ ਨਹੀਂ ਸੁਣਦੇ, ਠੀਕ ਹੈ। ਅਹ ਅਸੀਂ ਕਾਲਜ ਮੇਰੇ ਘਰ ਦੇ ਕੋਲੇ ਹੈਗੇ ਨੇ ਦੋ ਤਿੰਨ ਕਾਲਜ, ਉਹਨਾਂ ਚੋਂ ਇੱਕ ਕਾਲਜ ਦੇ ਵਿੱਚ ਤੁਸੀਂ ਜਾਂਦੇ ਹੋ, ਇੱਕ ਸ਼ੈਰਡਨ ਕਾਲਜ ਵੀ ਹੈਗਾ ਉੱਥੇ, ਉਹਦਾ ਵੀ ਨਾਮ ਕਾਫੀ ਚੱਲਿਆ ਸੀ ਪਹਿਲਾਂ, ਹਨਾ।
ਕਾਫੀ ਨਾਲ
ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਉੱਥੇ ਅਹ ਕਿਰਪਾਨਾਂ ਨਾਲ ਲੜਾਈ ਹੋਈ ਸੀਗੀ ਸ਼ੈਰਡਨ ਪਲਾਜ਼ਾ ਤੇ ਉੱਥੇ, ਉਹ ਵੀ ਕਾਫੀ ਉੱਥੇ ਉਸ ਟਾਈਮ ਤੇ ਨਿਊਜ਼ ਚੱਲੀ ਸੀਗੀ ਕਿ ਉੱਥੇ ਕਲੈਸ਼ ਹੋਇਆ।
ਹੂੰ ਜੀ ਪਰ ਉਸੇ ਲੱਗਦਾ ਨਹੀਂ ਇਹ ਕੁਛ ਬਹੁਤ ਲਿਮਟਿਡ ਇੱਦਾਂ ਦੇ ਲੋਕ ਨੇ, ਸੌ ਚੋਂ ਲੈ ਲਓ ਤੁਸੀਂ ਵੱਧ ਤੋਂ ਵੱਧ ਪੰਜ ਪਰਸੈਂਟ ਹੋਣਗੇ, ਪਰ ਸਾਰੀ ਕਮਿਊਨਿਟੀ ਜਿਹੜੀ ਉਹ ਬਦਨਾਮ ਹੁੰਦੀ
ਪੂਰੀ ਕਮਿਊਨਿਟੀ ਬਦਲ। ਹੁਣ ਜਿਵੇਂ ਮੈਂ ਆ, ਮੈਂ ਪੰਜਾਬੀ ਆ, ਇੱਥੋਂ ਦੀ ਇੰਡੀਆ ਦੀ ਜੰਮਪਲ ਹੈ ਮੇਰੀ, ਉੱਥੇ ਬਾਅਦ ਦੇ ਵਿੱਚ ਗਈ ਆ, ਮੇਰੀ ਸਿਸਟਰ ਵੀ ਉੱਥੇ ਆ, ਮੇਰੇ ਫਰੈਂਡਸ ਨੇ ਉਹ ਦਸਤਾਰ ਬੰਨ੍ਹਦੇ ਨੇ ਉਹਨਾਂ ਚੋਂ ਕਈ ਤਾਂ।
ਜੀ। ਹੂੰ ਹੂੰ
ਹੁਣ ਅਸੀਂ ਸਾਰੇ ਵੀ ਪੰਜਾਬੀ ਹਾਂ, ਪੰਜਾਬੀ ਬੋਲਦੇ ਹਾਂ, ਇੰਡੀਆ ਦੀ ਜੰਮਪਲ ਹੈ, ਪਰ ਸਾਡੀ ਉੱਥੋਂ ਦੀ ਜੌਬ, ਸਾਡਾ ਉੱਥੇ ਰਹਿਣ ਸਹਿਣ, ਇਹ ਨਹੀਂ ਕਿ ਅਸੀਂ ਜਮਾਂ ਅੰਗਰੇਜ਼ ਬਣ ਗਏ ਉੱਥੇ ਜਾ ਕੇ। ਅਸੀਂ ਵੀ ਸੂਟ ਪਾਉਂਦੇ ਹਾਂ ਉੱਥੇ, ਪਰ ਅਸੀਂ ਉੱਥੋਂ ਦੀ ਇੱਕ ਕਹਿੰਦੇ ਹਾਂ ਕਿ ਆਪਣਾ ਸੱਭਿਆਚਾਰ ਅਸੀਂ ਉਸ ਤਰੀਕੇ ਨਾਲ ਰੱਖਿਆ ਹੋਇਆ, ਜਿਹੜੀ ਚੀਜ਼ ਆਪਾਂ ਇੰਡੀਆ 'ਚ ਚੰਗੀ ਨਹੀਂ ਸਮਝਦੇ।
ਹੂੰ ਹੂੰ
ਹੁਣ ਇੱਥੇ ਮੁੰਡੇ ਮੋਟਰਸਾਈਕਲਾਂ ਤੇ ਉੱਚੀ ਉੱਚੀ ਜਾਂਦੇ ਆ ਜਾਂ ਗਾਣੇ ਚਲਾਉਂਦੇ ਆ, ਆਪਾਂ ਇੱਥੇ ਵੀ ਚੰਗਾ ਨਹੀਂ ਸਮਝਦੇ ਉਸ ਚੀਜ਼ ਨੂੰ। ਉਹ ਚੀਜ਼ ਉੱਥੇ ਵੀ ਚੰਗੀ ਨਹੀਂ ਸਮਝੀ ਜਾਂਦੀ।
ਹੂੰ। ਚਲੋ ਇਹ ਤੇ ਹੋ ਗਈ ਗੱਲ, ਪਰ ਇੱਕ ਬੜੀ ਸ਼ੇਮ ਸ਼ਰਮ ਵਾਲੀ ਗੱਲ ਆਉਂਦੀ ਜਦੋਂ ਵੀ ਕਿਤੇ ਉੱਥੇ ਡਰੱਗ ਦੀ ਬਰਾਮਦਗੀ ਹੁੰਦੀ ਹੈ, ਰਿਕਵਰੀ ਹੁੰਦੀ ਹੈ, ਤੇ ਉੱਥੇ ਪੰਜਾਬੀਆਂ ਦਾ ਜ਼ਰੂਰ ਨਾਂ ਆਉਂਦਾ। ਜਾਂ ਜਦੋਂ ਕੋਈ ਗੈਂਗਸਟਰ ਵਾਰ ਚੱਲਦਾ ਉੱਥੇ, ਤੇ ਉੱਥੇ ਵੀ ਪੰਜਾਬੀਆਂ ਦਾ ਨਾਂ ਆਉਂਦਾ। ਔਰ ਉਸ ਤੋਂ ਵੀ ਅਗਲੀ ਮਾੜੀ ਗੱਲ, ਖਾਸ ਕਰਕੇ ਤੁਹਾਡੇ ਉੱਧਰ ਬਰੈਂਪਟਨ ਵੱਲ ਜਿਹੜੀਆਂ ਕਾਰਾਂ, ਮਹਿੰਗੀਆਂ ਕਾਰਾਂ, ਲਗਜ਼ਰੀ ਕਾਰਾਂ ਚੋਰੀ ਹੋ ਰਹੀਆਂ, ਉਹਦੇ 'ਚ ਜਦੋਂ ਅਕਿਊਜ਼ ਦੇ ਨਾਮ ਆਉਂਦੇ ਆ ਤੇ ਨੱਬੇ ਪਚਾਨਵੇਂ ਪਰਸੈਂਟ ਉਹ ਪੰਜਾਬੀ ਹੁੰਦੇ ਆ। ਇਹ ਇਹ ਵਰਤਾਰਾ ਕੀ ਚੱਲ ਰਿਹਾ?
ਇਹਦੇ ਜਦੋਂ ਹੁਣ ਅਸੀਂ ਨਿਊਜ਼ ਪੜ੍ਹਦੇ ਹਾਂ ਹਨਾ, ਪਹਿਲਾਂ ਤਾਂ ਸਾਡਾ ਵੀ ਰਿਐਕਸ਼ਨ ਇਹੀ ਆਉਂਦਾ ਵੀ ਯਾਰ ਕਿੰਨੀ ਸ਼ਰਮ ਦੀ ਗੱਲ ਹੈ ਕਿ ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨ ਲੱਗੇ ਹੋਏ ਆ।
ਹੂੰ। ਹੂੰ।
ਪਰ ਜੇ ਹੁਣ ਅਸੀਂ ਕਈ ਵਾਰੀ ਥੋੜ੍ਹਾ ਜਿਹਾ ਐਨਾਲਿਟੀਕਲ ਮਾਈਂਡ ਨਾਲ ਸੋਚਦੇ ਹਾਂ, ਲੌਜਿਕ ਲਾਉਂਦੇ ਹਾਂ, ਤਾਂ ਇਹਦੇ ਕਈ ਕਾਰਨ ਨੇ ਹਨਾ। ਇਹ ਤਾਂ ਕੋਈ ਦੋ ਰਾਏ ਹੈ ਨਹੀਂ ਕਿ ਪੰਜਾਬੀ ਬੱਚੇ ਆਪਣੇ ਉੱਥੇ ਵੀ ਕ੍ਰਾਈਮ 'ਚ ਨੇ।
ਹੂੰ।
ਕੁਝ ਕਾਰਨ ਤਾਂ ਇਹ ਹੈ ਕਿ ਵੀ ਜਿਵੇਂ ਇੰਡੀਆ ਦੇ ਵਿੱਚ ਕ੍ਰਾਈਮ ਕਹਿ ਲਓ ਹਨਾ, ਕ੍ਰਾਈਮ 'ਚ ਪੈਸਾ ਹੁੰਦਾ ਇੱਕ ਤਰੀਕੇ ਨਾਲ, ਉਹਨਾਂ ਨੂੰ ਫਾਇਦਾ ਮਿਲ ਰਿਹਾ, ਸ਼ਾਰਟਕਟ ਲੋਕੀ ਲੈਣਾ ਚਾਹੁੰਦੇ ਆ ਹਨਾ।
ਹੂੰ। ਜੀ। ਹੂੰ। ਹੂੰ।
ਡਰੱਗਸ ਦੇ ਵਿੱਚ ਹੁਣ ਡਰੱਗਸ ਉੱਥੇ ਪੈਸਾ ਬਹੁਤ ਹੈ, ਇੱਥੇ ਵੀ ਪੈਸਾ ਬਹੁਤ ਹੈ, ਉੱਥੇ ਕੁਝ ਡਰੱਗਸ ਲੀਗਲ ਨੇ ਤੁਹਾਡੀਆਂ ਹਨਾ।
ਹੂੰ। ਹੂੰ। ਹੂੰ।
ਅਫੀਮ ਵਗੈਰਾ ਤਾਂ ਉੱਥੇ ਵੀ ਖੈਰ ਆਪਾਂ ਨਹੀਂ ਵੇਚ ਸਕਦੇ, ਪਰ ਜਿਵੇਂ ਉੱਥੋਂ ਦੀ ਜਿਵੇਂ ਭੰਗ ਹੈ, ਮੈਰੂਆਨਾ ਜਿਹਨੂੰ ਆਪਾਂ ਕਹਿੰਦੇ ਹਾਂ, ਹਾਂ ਡੋਡੇ ਟਾਈਪ ਕੈਨੇਬਿਸ, ਉਹ ਉੱਥੇ ਲੀਗਲ ਹੈ ਹਨਾ।
ਹੂੰ। ਡੋਡੇ ਟਾਈਪ ਹਨਾ। ਹੂੰ।
ਸੋ ਪੰਜਾਬੀ ਬ- ਬੱਚੇ ਨੂੰ ਨਹੀਂ ਜਦੋਂ ਇੰਨੀ ਸਮਝ ਹੁੰਦੀ ਜਾਂ ਉਹ ਨਹੀਂ ਆਪਣਾ ਦਿਮਾਗ ਯੂਜ਼ ਕਰਦੇ, ਉਹ ਕਹਿੰਦੇ ਵੀ ਇਹ 'ਚ ਤਾਂ ਪੈਸਾ ਹੀ ਬਹੁਤ ਹੈ, ਤਾਂ ਲੀਗਲ ਹੈ, ਅਸੀਂ ਆਪਾਂ ਇਹ 'ਚ ਚੱਲ ਜਾਂਦੇ ਹਾਂ।
ਹੂੰ। ਹੂੰ। ਹੂੰ।
ਲੇਕਿਨ ਜਦੋਂ ਤੁਸੀਂ ਕਿੱਚੜ 'ਚ ਉਤਰੋਗੇ, ਗੰਦੇ ਤਾਂ ਹੋਵੋਗੇ, ਠੀਕ ਹੈ।
ਹੂੰ। ਹੂੰ।
ਇੱਕ ਦੂਸਰਾ ਜਿਹੜੇ ਗੱਡੀਆਂ ਦਾ ਹੈ ਹੋਰ ਹੈ, ਉਹਦਾ ਵੀ ਇਹੀ ਕਾਰਨ ਹੈ। ਬਾਕੀ ਉੱਥੇ ਜ- ਅਹ ਜਿਵੇਂ ਬੱਚਿਆਂ ਨੂੰ ਗਾਈਡੈਂਸ ਹੈ ਨਹੀਂ, ਕਾਰਨ ਹੈ ਉਹਦੀ ਫੈਮਿਲੀ ਉਹਨਾਂ ਦੀ ਹਨਾ, ਉਹ ਕਿਹੜੇ ਬੰਦਿਆਂ ਨਾਲ ਰਹਿ ਰਹੇ ਆ, ਇਹ ਵੀ ਬਹੁਤ ਵੱਡਾ ਕਾਰਨ ਹੈ।
ਹੂੰ। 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 ਹੂੰ।
ਬਾਕੀ ਜਦੋਂ ਉਹ ਫੜੇ ਜਾਂਦੇ ਆ ਜਾਂ ਹੋਰ ਹੈ, ਉਹਨਾਂ ਚੋਂ ਇੱਕ ਚੀਜ਼ ਨਾ ਬੜੀ ਅਨਫੋਰਚੂਨੇਟ ਲੱਗ ਕੇ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ, ਕਿਉਂਕਿ ਸਾਡੇ ਕੋਲ ਇੱਥੇ ਮੈਂ ਮੈਂਟਲ ਹੈਲਥ ਵਗੈਰਾ 'ਚ ਵੀ ਹਾਂ, ਕਈ ਵਾਰੀ ਉੱਥੇ ਨਸ਼ੇ ਤੋਂ ਬਾਅਦ ਆਪਣੇ ਪੰਜਾਬੀ ਬੱਚੇ ਉੱਥੇ ਆਉਂਦੇ ਆ ਪਰ ਹਨਾ ਐਡਮਿਟ ਹੁੰਦੇ ਆ।
ਹੂੰ। ਹੂੰ।
ਜਦੋਂ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਦੇਖਦੇ ਹਾਂ, ਕਈ ਬੱਚਿਆਂ 'ਚ ਨਾ ਇੱਕ ਆਪਾਂ ਕਹਿੰਦੇ ਹਾਂ ਜਿਹੜੀ ਆਪਾਂ ਆਪਾਂ ਇਹ ਉਹ ਉਸ ਚੀਜ਼ ਨੂੰ ਅਣਖ ਕਹਿੰਦੇ ਆ ਉਹ ਬੱਚੇ, ਉਹ ਅਣਖ ਨਹੀਂ ਹੈ ਪਰ ਉਹਨਾਂ ਨੂੰ ਹੁੰਦਾ ਮੈਂ ਪੰਜਾਬੀ ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਕਿਸੇ ਤੋਂ ਨਹੀਂ ਡਰਦਾ, ਕਰ ਲਓ ਜੋ ਕਰਨਾ।
ਹੂੰ। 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 ਹੂੰ।
ਅਸੀਂ ਉਹਨਾਂ ਦੀ ਜਦੋਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਹ ਨਸ਼ਾ ਤੁਸੀਂ ਛੱਡ ਦਿਓ, ਤੁਹਾਨੂੰ ਕੋਈ ਮਦਦ ਚਾਹੀਦੀ ਅਸੀਂ ਕਰਾਂਗੇ, ਉਹ ਸਮਝਦੇ ਵੀ ਤੁਸੀਂ ਕੌਣ ਹੋ ਮੈਨੂੰ ਦੱਸਣ ਵਾਲੇ ਕਿ ਮੈਂ ਨਸ਼ਾ ਕਰਨਾ ਕਿ ਨਹੀਂ ਕਰਨਾ, ਮੇਰੀ ਮਰਜ਼ੀ, ਮੈਨੂੰ ਪਤਾ, ਠੀਕ ਹੈ।
ਹੂੰ। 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 ਹੂੰ।
ਉਹ ਉਸ ਚੀਜ਼ ਨੂੰ ਇੱਕ ਮਾਣ ਦੀ ਗੱਲ ਸਮਝਦੇ ਆ ਕਿ ਸਾਨੂੰ ਅਗਰ ਕੋਈ ਦੂਜਾ ਬੰਦਾ ਗਾਈਡ ਕਰ ਰਿਹਾ, ਤੂੰ ਕੌਣ ਹੁੰਦਾ ਗਾਈਡ ਕਰਨ ਵਾਲਾ, ਮੈਨੂੰ ਅਕਲ ਹੈ।
ਹੂੰ। ਹੂੰ।
ਉਹ ਚੀਜ਼ ਕਾਫੀ ਮਾਰਦੀ ਹੈ ਬੱਚਿਆਂ ਨੂੰ।
ਇੱਕ ਹੁਸੈਨ, ਇਹ ਵੀ ਗੱਲ ਬੜੀ ਚੱਲ ਰਹੀ ਹੈ ਅੱਜ ਕੱਲ੍ਹ, Canada ਤੋਂ ਹਫ਼ਤੇ 'ਚ ਜਾਂ ਮਹੀਨੇ 'ਚ ਦੋ ਚਾਰ ਖਬਰਾਂ ਆ ਜਾਂਦੀਆਂ ਵੀ ਇੱਥੋਂ ਮੁੰਡਾ ਜਾਂ ਕੁੜੀ ਸਟੂਡੈਂਟ ਉੱਥੇ ਪੜ੍ਹਨ ਗਏ, ਉਹਨਾਂ ਨੂੰ ਹਾਲੇ ਮਹੀਨਾ ਹੋਇਆ, ਤਿੰਨ ਮਹੀਨੇ ਹੋਏ, ਚਾਰ ਮਹੀਨੇ ਹੋਏ, ਹਾਰਟ ਅਟੈਕ ਆ ਗਿਆ। Canada ਜਾ ਕੇ ਹਾਰਟ ਅਟੈਕ, ਇਹ ਤਾਂ ਬੜਾ ਵੱਡਾ ਕਹਿ ਲਈਏ ਪੰਜਾਬ ਦਾ ਜਿਹੜਾ ਨਵਾਂ ਯੂਥ ਹੈ ਉਹਦੇ ਲਈ ਤੇ ਡ੍ਰੀਮ ਹੀ ਸਭ ਤੋਂ ਵੱਡਾ ਇਹ ਵੀ ਮੈਂ Canada ਚੱਲ ਜਾ, Canada ਚੱਲ ਜਾ, ਪਰ ਉੱਥੇ ਜਾ ਕੇ ਹਾਰਟ ਅਟੈਕ ਕਿਉਂ?
ਇਹਦੇ ਵੀ ਕਈ ਕਾਰਨ ਹੈ।
ਹੂੰ
ਜੇ ਆਪਾਂ ਹਾਰਟ ਅਟੈਕ ਦੀਆਂ ਰੀਜ਼ਨਸ ਆਪਾਂ ਪਹਿਲਾਂ ਇੱਕ ਵਾਰੀ ਗੱਲ ਕੀਤੀ ਸੀ ਇਸ ਬਾਰੇ, ਉਹੀ ਹੈ ਕਿ ਜਾਂ ਤਾਂ ਤੁਹਾਡੀ ਫਿਜ਼ੀਕਲੀ ਤੁਹਾਨੂੰ ਕੋਈ ਪ੍ਰੋਬਲਮ ਹੈ, ਹਨਾ, ਤੁਹਾਡੇ ਕੋਈ ਖੂਨ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਕਿ ਟ੍ਰਾਈਗਲਿਸਰਾਈਡਸ ਵਗੈਰਾ, ਜਿਵੇਂ ਜੋ ਹੁਣ ਪਹਿਲਾਂ ਵੱਡੀਆਂ ਉਮਰਾਂ 'ਚ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਸੀ, ਹੁਣ ਛੋਟੀਆਂ ਉਮਰਾਂ 'ਚ ਆਉਂਦੀਆਂ।
ਹੂੰ
ਡਾਇਬਟੀਜ਼ ਛੋਟੇ ਬੰਦਿਆਂ ਨੂੰ ਹੋ ਰਹੀ ਹੈ।
ਹੂੰ
ਕਾਰਨ ਹੈ ਖਾਣ ਪੀਣ ਬਦਲ ਗਿਆ, ਰਹਿਣ ਸਹਿਣ ਬਦਲ ਗਿਆ।
ਹੂੰ
ਲੇਕਿਨ ਆਪਾਂ ਉਸ ਹਿਸਾਬ ਨਾਲ ਹਰ ਚੀਜ਼ ਨਹੀਂ, ਜੇ ਦੇਖੋ ਹੁਣ ਜਿਵੇਂ ਤੁਸੀਂ ਅਗਰ ਚਾਹੁੰਦੇ ਹੋ ਕਿ ਮੈਂ ਉਹੀ ਪੁਰਾਣਾ ਖਾਣਾ ਖਾਵਾਂ, ਹਨਾ, ਘਿਓ ਖਾਵਾਂ, ਮੱਖਣ ਖਾਵਾਂ, ਮਾੜੀ ਚੀਜ਼ ਨਹੀਂ ਹੈ, ਪਰ ਹੁਣ ਤੁਸੀਂ ਕਿਹੜਾ ਹਲ ਵਾਹੁਣੇ ਜਾ ਕੇ ਵੀ ਤੁਸੀਂ ਕਹੋ ਕਿ ਮੈਂ ਤਾਂ ਜ਼ੋਰ ਲਾਉਣਾ।
ਹੂੰ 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 ਨਹੀਂ, ਪਰ ਉੱਥੇ ਮੱਖਣ ਘਿਓ ਨਾਲ ਤੇ ਨਹੀਂ ਮੇਰਾ ਖਿਆਲ ਹਾਰਟ ਅਟੈਕ ਹੁੰਦਾ, ਉਹ ਤਾਂ ਸਗੋਂ ਜੁੜਦਾ ਹੀ ਨਹੀਂ ਮੇਰਾ ਖਿਆਲ ਉਹਨਾਂ ਨੂੰ।
ਹਾਂ, ਉੱਥੇ ਉਹ ਨਹੀਂ, ਉੱਥੇ ਉੱਥੇ ਉਹ ਵੀ ਚੀਜ਼ ਹੈ। ਬਾਕੀ ਸਟ੍ਰੈਸ, ਸਟ੍ਰੈਸ ਬਹੁਤ ਵੱਡੀ ਚੀਜ਼ ਹੈ।
ਹੂੰ ਹੂੰ
ਸਟ੍ਰੈਸ ਨਾਲ ਤੁਹਾਨੂੰ ਹਾਰਟ ਅਟੈਕ, ਸਟ੍ਰੋਕ, ਡਾਇਬਟੀਜ਼, ਕਾਫੀ ਚੀਜ਼ਾਂ ਹੋ ਜਾਂਦੀਆਂ, ਰਿਕਵਰੀ ਵੀ ਸਲੋ ਹੈ।
ਪਰ ਅੱਜ ਕੱਲ੍ਹ ਤੇ ਜਿਹੜੇ ਉੱਥੇ ਸਟੂਡੈਂਟ ਹੁਣ ਗਏ ਨੇ ਕੁਝ ਸਮੇਂ ਤੋਂ, ਉਹ ਤੇ ਕਹਿੰਦੇ ਬਹੁਤ ਬੁਰੇ ਹਾਲ ਨੇ ਉੱਥੇ, ਜੌਬ ਨਹੀਂ ਮਿਲਦੀ ਉੱਥੇ, ਰੈਜ਼ੀਡੈਂਸ ਲਈ ਤੁਹਾਨੂੰ ਜਿਹੜੇ ਆ ਬੇਸਮੈਂਟਾਂ ਨਹੀਂ ਮਿਲਦੀਆਂ ਜਾਂ ਮਹਿੰਗੀਆਂ ਬਹੁਤ ਹੈ, ਔਰ ਜੌਬ ਨਾ ਮਿਲਣੀ, ਬੇਸਮੈਂਟਾਂ ਮਹਿੰਗੀਆਂ ਹੋਣੀਆਂ, ਤੇ ਲੱਗਦਾ ਨਹੀਂ ਵੀ ਇਹ ਬਹੁਤ ਵੱਡਾ ਸਟ੍ਰੈਸ ਇੱਕ ਜਿਹੜੇ ਬੱਚੇ ਨੇ, ਕੁੜੀ ਹੈ ਮੁੰਡਾ ਹੈ, ਉਹ ਆਪਣੇ ਮਾਪਿਆਂ ਨੂੰ ਛੱਡ ਕੇ ਜਾਂਦਾ, ਇਕੱਲਾਪਨ, ਹੇਰਵਾ, ਸਾਰਾ ਕੁਛ ਕਿਤੇ ਉਹ ਘੇਰ ਕੇ ਤੇ ਨਹੀਂ ਕਿਤੇ ਹਾਰਟ ਅਟੈਕ ਵਾਲੇ ਪਾਸੇ ਲੈ ਜਾਂਦਾ?
ਉਹ ਵੀ ਇੱਕ ਚੀਜ਼ ਹੈ, ਡਿਪਰੈਸ਼ਨ, ਲੋਨਲੀਨੈਸ।
ਹੂੰ ਹੂੰ
ਅਗੇਨ ਇੱਕ ਇੱਕ ਚੰਗੇ ਭਲੇ ਬੰਦੇ ਨੂੰ ਹਾਰਟ ਅਟੈਕ ਆਉਂਦੇ ਨਾ, ਇੱਕ ਚੀਜ਼ ਨਹੀਂ ਚਾਹੀਦੀ, ਕਈ ਚੀਜ਼ਾਂ ਇਕੱਠੀਆਂ ਹੋਣੀਆਂ ਪੈਂਦੀਆਂ ਤਾਂ ਹਾਰਟ ਅਟੈਕ ਆਉਂਦਾ।
ਹੂੰ ਹੂੰ
ਜਿਵੇਂ ਤੁਸੀਂ ਉੱਥੇ ਰੈਜ਼ੀਡੈਂਸੀ ਦੀ ਕਹੀ, ਜੌਬ ਦੀ ਕਹੀ, ਇਹ 'ਚ ਕੋਈ ਦੋ ਰਾਏ ਨਹੀਂ ਹੈ ਕਿ ਉੱਥੇ ਹੁਣ ਜੌਬ ਲੈਣੀ ਔਖੀ ਹੈ, ਰੈਜ਼ੀਡੈਂਸੀ ਨਹੀਂ ਮਿਲਦੀ, ਹੈ ਨਾ।
ਹੂੰ ਹੂੰ
ਜਿਵੇਂ ਹੁਣ ਮੈਂ ਵੀ ਉੱਥੇ ਆ, ਮੈਂ ਵੀ ਉੱਥੇ ਜਿਵੇਂ ਆਪਾਂ ਰੈਂਟ ਕਰਦੇ ਹਾਂ, ਹੈ ਨਾ, ਉਸ ਤਰੀਕੇ ਨਾਲ ਨਹੀਂ, ਮੈਂ ਵੀ ਜੌਬ ਆਪਣੇ ਆਪ ਲੱਭੀ ਸੀ, ਮੇਰੀ ਸਿਸਟਰ ਨੇ ਲੱਭੀ, ਠੀਕ ਹੈ।
ਹੂੰ
ਉੱਥੇ ਸਾਨੂੰ ਕੋਈ ਇੱਦਾਂ ਦੀ ਸਪੋਰਟ ਨਹੀਂ ਸੀਗੀ ਕਿ ਤੁਸੀਂ, ਹੈ ਨਾ, ਤੁਹਾਨੂੰ ਜੌਬ ਕੋਈ ਦਵਾ ਰਿਹਾ, ਤੁਹਾਨੂੰ ਕਿਸੇ ਨੇ ਜੌਬ ਨਹੀਂ ਦਵਾਉਣੀ।
ਹੂੰ ਹੂੰ ਹੂੰ
ਪਰ ਜਦੋਂ ਤੁਸੀਂ ਕਹਿੰਦੇ ਹੋ ਕਿ ਜੌਬ ਨਹੀਂ ਮਿਲ ਰਹੀ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਕੋਪ ਅਪ ਕਿੱਦਾਂ ਕਰਦੇ ਹੋ ਉਸ ਚੀਜ਼ ਨਾਲ, ਹੈ ਨਾ।
ਹੂੰ
ਹੁਣ ਮੇਰੀ ਸਿਸਟਰ ਨੂੰ ਤਿੰਨ ਮਹੀਨੇ ਜੌਬ ਨਹੀਂ ਮਿਲੀ ਸੀ ਉਹਨੂੰ ਸਟਾਰਟਿੰਗ ਜਦੋਂ ਨਿਊ ਗ੍ਰੈਡ ਸੀਗੀ, ਉਹ ਹਜੇ ਗ੍ਰੈਜੂਏਟ ਕੀਤਾ ਸੀਗਾ, ਕਿਉਂਕਿ ਉਹ ਐਕਸਪੀਰੀਅੰਸ ਭਾਲਦੇ ਆ, ਮਿਲਦਾ ਨਹੀਂ ਐਕਸਪੀਰੀਅੰਸ, ਠੀਕ ਹੈ। ਨੈਚੁਰਲੀ ਤੁਹਾਨੂੰ ਉਸ ਹਿਸਾਬ ਨਾਲ ਤੁਹਾਡੇ ਖਰਚੇ ਵੀ ਤੁਸੀਂ ਚੱਕਣੇ ਆ, ਉਹ ਟੈਨਸ਼ਨ ਵਾਲੀ ਗੱਲ ਹੈਗੀ ਹੈ, ਠੀਕ ਹੈ।
ਹੂੰ
ਉਸ ਚੀਜ਼ ਤੁਸੀਂ ਕੋਪ ਕਿੱਦਾਂ ਕਰਦੇ ਹੋ? ਹੁਣ ਬਹੁਤ ਪੰਜਾਬੀ ਬੱਚੇ, ਜਿਵੇਂ ਮੈਂ ਤੁਹਾਨੂੰ ਕਿਹਾ ਮੇਰੇ ਫਰੈਂਡਸ ਵੀ ਹੈਗੇ, ਅਸੀਂ ਵੀ ਇਹਨਾਂ ਚੀਜ਼ਾਂ ਚੋਂ ਗੁਜ਼ਰੇ, ਹੈ ਨਾ।
ਹੂੰ ਹੂੰ
ਇੱਕ ਪੁਆਇੰਟ ਤੇ ਜਦੋਂ ਮੇਰੇ ਕੋਲ, ਮੈਂ ਨਰਸਿੰਗ 'ਚ ਹਾਂ, ਨਰਸਿੰਗ ਦਾ ਬਹੁਤ ਨਾਮ ਹੈ ਕਿ ਨਰਸਿੰਗ 'ਚ ਬਹੁਤ ਜੌਬ ਹੈ, ਇੱਦਾਂ ਦੀ ਗੱਲ ਨਹੀਂ ਹੈਗੀ ਕਿ ਤੁਸੀਂ ਕਦੇ ਵੀ ਜੌਬ ਲੈ ਲਓ।
ਜੀ ਹੂੰ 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 ਹੂੰ
ਜਦੋਂ ਮੈਂ ਨਰਸਿੰਗ ਸ਼ੁਰੂ ਕੀਤੀ ਸੀ, ਮੈਨੂੰ ਛੇ ਮਹੀਨੇ ਸੀ ਜੌਬ ਨਹੀਂ ਸੀ ਲੱਭ ਰਹੀ।
ਹੂੰ
ਹਾਲਾਂਕਿ ਮੇਰੀ ਜਦੋਂ ਮੈਂ ਗ੍ਰੈਜੂਏਟ ਕੀਤਾ ਸੀ, ਮੈਂ ਆਨਰਸ ਨਾਲ ਗ੍ਰੈਜੂਏਟ ਕੀਤਾ ਸੀ, ਮੈਨੂੰ ਅਵਾਰਡਸ ਮਿਲੇ ਸੀ ਮੇਰੀ ਕਾਲਜ 'ਚੋਂ, ਲੇਕਿਨ ਫਿਰ ਉਹਦਾ ਮਤਲਬ ਇਹ ਤਾਂ ਨਹੀਂ ਹੈਗਾ, ਹੁਣ ਉੱਥੇ ਪੰਜਾਬੀ ਬੱਚੇ ਨਸ਼ਿਆਂ ਵੱਲ ਨਿਕਲ ਜਾਂਦੇ ਆ, ਹਨਾ, ਸਾਨੂੰ ਸਟ੍ਰੈਸ ਹੈ ਜੀ, ਜਿਵੇਂ ਡੋਡਿਆਂ ਦੀ ਆਪਾਂ ਗੱਲ ਕੀਤੀ, ਉੱਥੇ ਕਹਿੰਦੇ ਆ ਕਿ ਐਂਜ਼ਾਈਟੀ ਨਾਲ ਤਾਂ ਸਾਨੂੰ ਐਂਜ਼ਾਈਟੀ ਹੈ, ਅਸੀਂ ਥੋੜ੍ਹੀ ਜਿਹੀ ਵੇਪ ਕਰ ਲਾਂਗੇ ਇੱਕ ਦੋ ਤੇ ਉਹਦੇ ਨਾਲ ਸਾਨੂੰ ਸਾਨੂੰ ਨੀਂਦ ਆ ਜਾਂਦੀ ਸੀ, ਰਿਲੈਕਸ ਹੋ ਜਾਂਦੇ ਹਾਂ।
ਹੂੰ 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 ਹੂੰ
ਜਾਂ ਜਿਵੇਂ ਆਪਣੇ ਕਲਚਰ 'ਚ ਹੈਗਾ ਸ਼ਰਾਬ, ਮੈਂ ਇੱਕ ਬੀਅਰ ਲਾ ਲਿਆ, ਮੈਂ ਇੱਕ ਪੈਗ ਲਾ ਲਿਆ, ਮੈਨੂੰ ਨੀਂਦ ਆ ਗਈ, ਮੈਂ ਰਿਲੈਕਸ ਹੋ ਗਿਆ।
ਹੂੰ
ਹੁਣ ਜਦੋਂ ਤੁਸੀਂ ਇੱਕ ਸਟ੍ਰੈਸ 'ਚੋਂ, ਦੂਜਾ ਤੁਸੀਂ ਕੋਪ ਅਪ ਕਰਨ ਲਈ ਤੁਸੀਂ ਡਰੱਗਸ 'ਚ ਜਾ ਰਹੇ ਹੋ, ਠੀਕ ਹੈ, ਨੈਚੁਰਲੀ ਜਿਹੜਾ ਉਹਦਾ ਕਨਸੀਕੁਐਂਸ ਵਧੀਆ
ਨਹੀਂ, ਇੱਕ ਇਹ ਵੀ ਗੱਲ ਕਹਿੰਦੇ ਉੱਥੇ ਚੱਲਦੀ ਆ ਵੀ ਜਿਹੜਾ ਕੋਈ ਬੱਚਾ ਇੱਥੇ ਮਾੜੀ ਮੋਟੀ ਡਰੱਗ ਲੈਂਦਾ, ਉੱਥੇ ਸਟ੍ਰੈਸ ਆ ਗਿਆ, ਡਰੱਗ ਲੈਂਦਾ, ਤੇ ਇੱਥੋਂ ਦੀ ਡਰੱਗ ਤੇ ਉੱਥੋਂ ਦੀ ਡਰੱਗ 'ਚ ਫਰਕ ਬੜਾ, ਉਹ ਬੜੀ ਪਿਓਰ ਹੈ, ਉਹ ਉਹਦੇ ਨਾਲ ਹੀ ਓਵਰਡੋਜ਼ ਵਾਲੀ ਸਿਸਟਮ ਜਿਹੜਾ ਆ ਜਾਂਦਾ।
ਬਹੁਤ ਫਰਕ ਹੈ। ਉਹ ਇਕੱਲੀ ਪਿਓਰ ਨਹੀਂ, ਉਹਦੇ 'ਚ ਜਿਵੇਂ ਹੁਣ ਆਪਣੀ ਦੀ ਭੰਗ ਹੈ ਮੰਨ ਲਓ, ਭੰਗ 'ਚ ਕੁਝ ਕੰਪਾਊਂਡਸ ਹੁੰਦੇ ਟੀ ਐਚ ਸੀ, ਸੀ ਬੀ ਡੀ, ਇਹ ਉਹਨਾਂ ਦੀ ਮਾਤਰਾਵਾਂ ਉੱਥੇ ਬਹੁਤ ਡਿਫਰੈਂਟ ਹੈ।
ਹੂੰ ਹੂੰ ਜੀ।
ਉੱਥੋਂ ਦਾ ਵੀ ਇੱਕ ਕਲਚਰ ਹੈ, ਇੰਡੀਜਨਸ ਕਹਿੰਦੇ ਆ ਉੱਥੋਂ ਦੇ ਉਹ ਲੋਕ ਵੀ, ਅਹ ਜਿਵੇਂ ਆਪਾਂ ਕਹਿੰਦੇ ਹਾਂ ਤੰਬਾਕੂ, ਉਹਨਾਂ ਦੇ ਕਲਚਰ 'ਚ ਟੋਬੈਕੋ ਆ, ਲੇਕਿਨ ਜਿਹੜੇ ਹੁਣ ਉਹ ਆਪਣੇ ਕਲਚਰ ਦੇ ਚੱਕਰ 'ਚ ਟੋਬੈਕੋ ਕਰਦੇ ਆ, ਉਹ ਸਾਡੇ ਕੋਲੇ ਲੰਗ ਪ੍ਰੋਬਲਮਸ ਨਾਲ ਆਉਂਦੇ ਆ।
ਹੂੰ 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 ਹੂੰ
because ਅੱਜ ਕੱਲ੍ਹ ਦਾ ਜਿਹੜਾ ਉੱਥੇ ਜਿਵੇਂ ਡਰੱਗ ਕਹਿ ਲਓ, ਜਿਵੇਂ ਆਪਾਂ ਫੀਮ ਜਾਂ ਹੋਰ ਕੋਈ ਵੀ ਡਰੱਗ ਕਹਿ ਲਓ, ਉਹ ਉਹ ਲੇਸਡ ਹੁੰਦੀ ਹੈ ਹਮੇਸ਼ਾ, ਉਹ ਸਾਫ਼ ਨਹੀਂ ਹੁੰਦੀ, ਉਹਦੀ ਕਨਸੈਂਟ੍ਰੇਸ਼ਨ ਬਹੁਤ ਜ਼ਿਆਦਾ ਹੈ ਔਰ ਐਡਿਕਟਿਵ ਹੁੰਦੀ ਹੈ ਬਹੁਤ।
ਹੂੰ
ਤੁਸੀਂ ਇੱਕ ਵਾਰੀ ਕਰੋਗੇ, ਤੁਹਾਨੂੰ ਨੈਕਸਟ ਟਾਈਮ ਹੋਰ ਕਰੋਗੇ ਔਰ ਉਹਦੀ ਮਾਤਰਾ ਵੱਧਦੀ ਜਾਂਦੀ ਹੈ ਟੂ the point ਕਿ ਓਵਰਡੋਜ਼ ਕਰ ਲਓਗੇ ਤੁਸੀਂ।
ਹੂੰ
ਪਲੱਸ ਬੱਚੇ ਮਿਕਸ ਕਰ ਦਿੰਦੇ ਆ, ਹਨਾ, ਤੁਸੀਂ ਇੱਧਰ ਤੁਸੀਂ ਭੰਗ ਲਈ, ਨਾਲ ਤੁਸੀਂ ਜਿਹੜੀ ਹੈਗੀ ਹੈ, ਤੁਹਾਨੂੰ ਡਾਕਟਰ ਨੇ ਮੰਨ ਲਓ ਕਈ ਵਾਰੀ ਬੱਚਿਆਂ ਨੂੰ ਐਂਜ਼ਾਈਟੀ ਦੀ ਦਵਾਈ ਦਿੱਤੀ ਹੁੰਦੀ, ਤੁਹਾਨੂੰ ਨੀਂਦ ਨਹੀਂ ਆਉਂਦੀ ਜਾਂ ਮੈਲਾਟੋਨਿਨ ਦਿੱਤੀ, ਤੁਸੀਂ ਨੀਂਦ ਦੀ ਦਵਾਈ ਲੈ ਕੇ ਸੋ ਜਾਓ।
ਹੂੰ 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 ਹੂੰ
ਉਹ ਕੀ ਕਰਦੇ ਆ, ਉਹਦੇ ਨਾਲ ਜਿਵੇਂ ਇੱਕ ਪੈਗ ਲਾ ਲਿਆ, ਜਿਵੇਂ ਇੱਥੇ ਬੰਦੇ ਦੇਖਦੇ ਆ, ਉਹ ਜਦੋਂ ਦੋ ਤਿੰਨ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ, ਤੁਹਾਡੀ ਬਾਡੀ ਸਹਾਰ ਨਹੀਂ ਸਕਦੀ ਉਸ ਚੀਜ਼ ਨੂੰ, ਠੀਕ ਹੈ।
ਹੂੰ ਹੂੰ
ਉਹ ਫਿਰ ਉਹਦੇ ਨਾਲ ਬੱਚਿਆਂ ਦੀ ਕਈ ਵਾਰੀ ਕਈ ਵਾਰੀ ਓਵਰਡੋਜ਼ ਨਾਲ ਡੈਥ ਹੋ ਜਾਂਦੀ ਹੈ, ਠੀਕ ਹੈ, ਉਹਨਾਂ ਨੂੰ ਸਾਈਨ ਸਿੰਪਟਮ ਨਹੀਂ ਪਤਾ ਚੱਲਦੇ ਵੀ ਜ਼ਿਆਦਾ ਹੋ ਗਿਆ, ਹਾਰਟ ਫੇਲਿਅਰ।
ਹੂੰ ਹੂੰ ਤੁਸੀਂ ਅਹ, ਗੱਲ ਕੀਤੀ ਰਜਿਸਟਰਡ ਨਰਸ ਜੋ ਉੱਥੇ ਹੈਲਥ ਨਾਲ ਤੁਹਾਡਾ ਪੂਰਾ ਵਾਹ ਵਾਸਤਾ, ਹੈਲਥ ਦੀ ਕਹਿੰਦੇ ਬੜੀ ਉਹਦੀ ਵੱਡੀ ਮੁਸ਼ਕਲ ਹੈ। ਸਾਡੀ ਵੀ ਰਿਸ਼ਤੇਦਾਰੀ ਸਾਰੇ ਪੰਜਾਬੀਆਂ ਦੀ ਉੱਥੇ ਹੈਗੀ ਹੈ। ਆਮ ਦੇਖਿਆ ਕਹਿੰਦੇ ਵੀ ਉੱਥੇ ਤੁਸੀਂ ਤੁਹਾਨੂੰ ਕੋਈ ਐਮਰਜੈਂਸੀ ਪੈ ਗਈ, ਐਮਰਜੈਂਸੀ ਪ੍ਰੋਬਲਮ, ਤੁਸੀਂ ਉੱਥੇ ਐਮਰਜੈਂਸੀ 'ਚ ਜਾਓਗੇ ਤੇ ਉੱਥੇ ਵੀ ਤੁਹਾਨੂੰ ਦਸ ਦਸ ਘੰਟੇ ਵੇਟ ਕਰਨੀ ਪੈਂਦੀ ਡਾਕਟਰ ਦੀ। ਈਵਨ ਤੜਫਦਾ ਹੁੰਦਾ ਬੰਦਾ ਤੇ ਡਾਕਟਰ ਕਹਿੰਦੇ ਵੀ ਹਾਲੇ ਅਵੇਲੇਬਲ ਨਹੀਂ।
ਜਿਵੇਂ ਇਸ ਗੱਲ ਦੇ ਨਾ ਦੋ ਸਾਈਡ, ਜਿਵੇਂ ਹਰ ਕੋਇਨ ਦੇ ਦੋ ਸਾਈਡ ਹੁੰਦੇ ਆ, ਦੋ ਪਾਸੇ।
ਹੂੰ
ਇੱਕ ਪਾਸਾ ਤਾਂ ਬਿਲਕੁਲ ਸਹੀ ਹੈ ਕਿ ਉੱਥੇ ਹੈਲਥ ਕੇਅਰ ਸਿਸਟਮ ਦਾ ਹਾਲ ਬਹੁਤ ਮਾੜਾ।
ਕਾਰਨ
ਕਾਰਨ ਹੈਗਾ ਕਿ ਸਾਡੇ ਕੋਲੇ ਸਟਾਫ ਘੱਟ ਹੈ, ਫੰਡਿੰਗ।
Canada ਇੰਨਾ ਵੱਡਾ ਕੰਟਰੀ, ਇੰਨਾ ਰਿਚ ਕੰਟਰੀ ਹੈ, ਡਾਕਟਰ ਨਹੀਂ ਉੱਥੇ ਪੈਦਾ ਕਰ ਸਕਿਆ ਹੁਣ ਤੱਕ।
ਉੱਥੇ ਡਾਕਟਰਸ ਹੈਗੇ ਆ, ਪਰ ਇੰਨੇ ਜਿਹੜੀ ਮਰੀਜ਼ਾਂ ਦੀ ਤਾਦਾਦ ਆ ਸਾਡੀ ਉੱਥੇ, ਕਿਉਂਕਿ ਉੱਥੇ ਸਾਰੀ ਜਿਹੜੀ ਹੈਗੀ ਆ, ਉਹ Canada ਵੱਡਾ ਕੰਟਰੀ ਬਹੁਤ ਹੈ, ਉੱਥੇ ਦੀ ਪੋਪੂਲੇਸ਼ਨ ਜਗ੍ਹਾ ਦੇ ਹਿਸਾਬ ਨਾਲ ਇੰਨੀ ਨਹੀਂ ਹੈਗੀ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ ਦੀ ਪੋਪੂਲੇਸ਼ਨ ਇੱਕ ਜਗ੍ਹਾ ਤੇ ਕੰਸਨਟਰੇਟਡ ਹੈ, ਜਿੱਥੇ ਉਹ ਕੰਸਨਟਰੇਟਡ ਹੋਏਗੀ ਉੱਥੇ ਨੈਚੁਰਲੀ ਬੈਕਲੌਗ ਤੁਹਾਨੂੰ ਮਿਲੇਗਾ।
ਹੂੰ
ਹੁਣ ਜਿਵੇਂ ਬਰੈਂਪਟਨ ਦੀ ਆਪਾਂ ਗੱਲ ਕਰ ਰਹੇ ਹਾਂ, ਬਰੈਂਪਟਨ 'ਚ ਇੱਕੋ ਹਸਪੀਟਲ ਹੈ ਬਰੈਂਪਟਨ ਸਿਵਿਕ, ਜਿਹਦੀ ਇੱਕ ਐਮਰਜੈਂਸੀ ਡਿਪਾਰਟਮੈਂਟ ਹੈ। ਬਰੈਂਪਟਨ ਦੇ ਵਿੱਚ ਕੁਝ ਹੁੰਦਾ, ਉਹ ਬੰਦਾ ਬਰੈਂਪਟਨ ਦੀ ਐਮਰਜੈਂਸੀ ਡਿਪਾਰਟਮੈਂਟ 'ਚ ਪਹੁੰਚ ਜਾਂਦਾ। ਹੁਣ ਤੁਸੀਂ ਮੰਨੋ ਕਿ ਇੱਕ ਘੰਟੇ ਦੇ ਵਿੱਚ ਜਿਹੜਾ ਐਮਰਜੈਂਸੀ ਦਾ ਦਰਵਾਜ਼ਾ ਹੈ, ਉਹਦੇ 'ਚੋਂ ਸੌ ਬੰਦੇ ਐਂਟਰ ਕਰ ਗਏ, ਡਾਕਟਰ ਤੁਹਾਡੇ ਕੋਲ ਦਸ ਨੇ, ਠੀਕ ਹੈ। ਉਹ ਸੌ ਬੰਦੇ ਇੱਕ ਤੋਂ ਇੱਕ ਉਹਦੀ ਪ੍ਰੋਬਲਮ ਹੈ। ਫਿਰ ਤੁਸੀਂ ਇੱਕ ਘੰਟੇ ਦੇ ਵਿੱਚ ਸੌ ਆ ਰਹੇ ਆ, ਹੋਰ ਵੀ ਆ ਰਹੇ ਆ, ਪੁਰਾਣੇ ਹਜੇ ਅਸੀਂ ਭੇਜ ਨਹੀਂ ਪਾ ਰਹੇ, ਸਟੇਬਲਾਈਜ਼ ਨਹੀਂ ਕੀਤਾ, ਕਰਾਊਡਿੰਗ ਇੰਨੀ ਜ਼ਿਆਦਾ ਹੈ ਕਿ ਤੁਸੀਂ ਕਿਹੜੇ ਬੰਦੇ ਨੂੰ ਦੇਖੋਗੇ ਪਹਿਲਾਂ?
ਨਹੀਂ, ਸਵਾਲ ਤੇ ਇਹੀ ਹੈ ਨਾ, ਤੁਸੀਂ ਕਹੇ ਇੱਕ ਹਸਪੀਟਲ ਕਿਉਂ ਨਹੀਂ ਦੋ ਬਣੇ, ਤਿੰਨ ਕਿਉਂ ਨਹੀਂ ਬਣੇ, ਚਾਰ ਕਿਉਂ ਨਹੀਂ ਬਣੇ?
ਹਾਂ, ਫੰਡਿੰਗ, ਕਿਉਂਕਿ ਉੱਥੋਂ ਦਾ ਜਿਹੜਾ
ਇੰਨਾ ਗਰੀਬ ਹੈ Canada. ਹੈਲਥ ਤੇ ਐਜੂਕੇਸ਼ਨ ਜਿਹੜੇ ਹੈ, ਇਹ ਸਭ ਤੋਂ ਪ੍ਰਾਇਓਰਟੀ ਤੇ ਹੁੰਦਾ ਕਿਸੇ ਵੀ ਕੰਟਰੀ ਤੇ, ਔਰ ਇਹਦੇ ਲਈ ਤੇ ਪੈਸੇ ਮੇਰੇ ਖਿਆਲ ਪ੍ਰੋਬਲਮ ਨਹੀਂ ਹੋਣੀ ਚਾਹੀਦੀ Canada.
ਹੋਣੀ ਨਹੀਂ ਚਾਹੀਦੀ, ਪਰ ਹੈ ਉੱਥੋਂ ਦੀ ਪੋਲਿਟਿਕਸ।
ਤੁਸੀਂ ਦੇਖੋ ਨਾ, ਆਪਾਂ ਇੰਡੀਆ ਨੂੰ ਕਈ ਗੱਲੋਂ ਭੰਡਦੇ ਆ, ਐਮਰਜੈਂਸੀ ਪੈ ਜੇ ਤੁਸੀਂ ਦੋ ਮਿੰਟ ਬਾਅਦ ਤੁਹਾਨੂੰ ਫਸਟ ਏਡ ਮਿਲੇਗੀ।
ਇੰਡੀਆ 'ਚ ਇਹ ਬਹੁਤ ਅੱਛੀ ਚੀਜ਼ ਹੈ, ਹਾਂ, ਇਹੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਉੱਥੇ ਜਿਹੜੀ ਗੱਲ ਕਹਿੰਦੇ ਨਾ ਕਿ ਆਪਾਂ ਉੱਥੇ ਹੈਲਥ ਕੇਅਰ ਵਧੀਆ ਨਹੀਂ ਹੈ ਜਾਂ ਉੱਥੇ ਬੈਕਲੌਗ ਹੈ, ਇਹ ਬਿਲਕੁਲ ਸੱਚ ਹੈ ਗੱਲ। ਉੱਥੇ ਅਸੀਂ ਜਿਵੇਂ ਅਸੀਂ ਨਰਸਸ, ਅਸੀਂ ਡਾਕਟਰਸ ਹਾਂ, ਸਾਡੀ ਕਈ ਰੈਲੀਆਂ ਲੱਗਦੀਆਂ, ਅਸੀਂ ਬਹੁਤ ਵਾਰੀ ਕਹਿੰਦੇ ਕਿ ਸਾਨੂੰ ਫੰਡਿੰਗ ਹੋਰ ਚਾਹੀਦੀ ਹੈ, ਹਨਾ, ਸਾਨੂੰ ਹੋਰ। ਪਰ ਉੱਥੇ ਰੇਸਿਜ਼ਮ ਵੀ ਇਸ ਚੀਜ਼ 'ਚ, ਤੁਸੀਂ ਰੇਸਿਜ਼ਮ ਕਹਿ ਲਓ, ਡਿਸਕ੍ਰਿਮੀਨੇਸ਼ਨ ਕਹਿ ਲਓ, ਕੀ ਪੋਲਿਟਿਕਸ ਹੈ। ਹੁਣ ਮੈਂ ਪੋਲਿਟਿਕਲੀ ਇੰਨੀ ਐਕਟਿਵ ਨਹੀਂ ਹੈਗੀ ਤਾਂ ਮੈਨੂੰ ਉਹਦੇ ਐਗਜ਼ੈਕਟ ਕਾਰਨ ਨਹੀਂ ਪਤਾ, ਪਰ ਜਿਵੇਂ ਹੁਣ ਤੁਸੀਂ ਮਿਸਿਸਾਗਾ ਦੇਖੋ, ਹਨਾ, ਮਿਸਿਸਾਗਾ ਦੇ ਵਿੱਚ ਸਾਡੇ ਕੋਲੇ ਤਿੰਨ ਨੇ, ਦੋ ਹਸਪੀਟਲ ਆਲਰੇਡੀ ਹੈਗੇ ਆ, ਕ੍ਰੈਡਿਟ ਵੈਲੀ ਹੈ ਉੱਥੇ ਇੱਕ, ਇੱਕ ਉੱਥੇ ਮਿਸਿਸਾਗਾ ਹਸਪੀਟਲ ਹੈ, ਉੱਥੇ ਦੋ ਹਸਪੀਟਲ, ਦੋ ਐਮਰਜੈਂਸੀਜ਼ ਨੇ, ਠੀਕ ਹੈ। ਨੈਚੁਰਲੀ ਥੋੜਾ ਡਿਵਾਈਡ ਅਪ ਹੋ ਜਾਂਦਾ। ਉੱਥੇ ਵੀ ਬੈਕਲੌਗ ਬਹੁਤ ਹੈ, ਇਹ ਨਹੀਂ ਉੱਥੇ ਬੈਕਲੌਗ ਨਹੀਂ ਹੈ, ਲੇਕਿਨ ਤੁਸੀਂ ਜੇ ਥੋੜਾ ਜਿਹਾ ਬਾਹਰ ਨਿਕਲ ਜਾਓ, ਔਰੇਂਜਵਿਲ ਵਾਲੇ ਸਾਈਡ ਤੇ ਚੱਲ ਜਾਓ, ਠੀਕ ਹੈ। ਹੁਣ ਮੈਂ ਉੱਥੇ ਕੰਮ ਨਹੀਂ ਕੀਤਾ, ਪਰ ਜੋ ਮੈਂ ਪੇਸ਼ੈਂਟਸ ਦੇ ਮੂੰਹੋਂ ਗੱਲਾਂ ਸੁਣਦੀ ਹਾਂ, ਉਹ ਇਹ ਹੈ ਕਿ ਉੱਥੋਂ ਦਾ ਕੇਅਰ ਵਧੀਆ ਨਹੀਂ ਹੈ। ਉੱਥੇ ਵੇਟਿੰਗ ਟਾਈਮ ਨਹੀਂ ਹੈਗਾ, ਉੱਥੇ ਵੇਟਿੰਗ ਟਾਈਮ ਘੱਟ ਹੈ, ਲੇਕਿਨ ਕੇਅਰ ਨਹੀਂ ਵਧੀਆ, ਕਿ ਉੱਥੋਂ ਦੀ ਸਕਿੱਲ ਨਹੀਂ ਵਧੀਆ ਡਾਕਟਰ ਸੀ, ਉਹਦਾ ਵੀ ਇੱਕ ਫਰਕ ਪੈਂਦਾ।
ਪਰ ਆਮ ਸੁਣਨ ਚ ਆਉਂਦਾ ਵੀ ਜੇ ਅਲਟਰਾਸਾਊਂਡ ਵੀ ਡਾਕਟਰ ਲਿਖਦੇ ਜਾਂ ਕੋਈ ਹੋਰ ਮਾੜਾ ਮੋਟਾ ਟੈਸਟ ਲਿਖਦੇ, ਉਹਦੀਆਂ ਡੇਟ ਤੇ ਡੇਟ ਪਾਈ ਜਾਂਦੇ ਆ, ਮਹੀਨਿਆਂ ਬੱਧੀ ਡੇਟਾਂ ਪੈ ਜਾਂਦੀਆਂ।
ਆਊਟ ਪੇਸ਼ੈਂਟ ਉੱਥੇ
ਅਲਟਰਾਸਾਊਂਡ ਕਿਹੜਾ ਟੈਸਟ ਹੈ? ਅੱਜ ਦੇ ਯੁੱਗ 'ਚ ਤਾਂ ਬੜਾ ਨਾਰਮਲ ਟੈਸਟ ਹੈ, ਉਹਦੇ ਲਈ ਵੀ ਲੰਬੀਆਂ ਤਰੀਕਾਂ ਪੈਂਦੀਆਂ।
ਉੱਥੋਂ ਦਾ ਇੱਕ ਕਾਰਨ ਇਹ ਹੈ ਕਿ ਉੱਥੋਂ ਦੀ ਜਿਹੜੀ ਹੈਲਥ ਕੇਅਰ ਮੈਂ ਤੁਹਾਨੂੰ ਕਹਿ ਰਹੀ ਸੀ, ਉਹ ਪਬਲਿਕਲੀ ਫੰਡਡ, ਪ੍ਰਾਈਵੇਟਲੀ ਓਨਡ ਹੈ, ਠੀਕ ਹੈ। ਫੰਡਿੰਗ ਪਬਲਿਕ ਦੀ ਹੈ, ਪਰ ਜਿਹੜੀ ਉਹਦੀ ਹੈਗੀ ਆ ਉਹ ਓਨਡ ਪ੍ਰਾਈਵੇਟਲੀ ਇੱਕ ਤਰੀਕੇ ਨਾਲ, ਠੀਕ ਹੈ, ਜਿਵੇਂ ਆਪਾਂ ਕਹਿ ਦਈਏ। ਸੋ ਉੱਥੇ ਹੁੰਦਾ ਇਹ ਹੈ ਕਿ ਜਦੋਂ ਉੱਥੇ ਇੱਕ ਉਹਨਾਂ ਦਾ ਰੂਲ ਹੈ, ਉੱਥੇ ਇਹ ਨਹੀਂ ਹੈ ਕਿ ਤੁਸੀਂ ਜਗ੍ਹਾ ਜਗ੍ਹਾ ਤੇ ਹਸਪੀਟਲ ਖੋਲ੍ਹ ਲਓਗੇ ਜਾਂ ਜਗ੍ਹਾ ਜਗ੍ਹਾ ਤੇ ਡਾਇਗਨੋਸਟਿਕ ਸੈਂਟਰ ਖੋਲ੍ਹ ਲਓਗੇ, ਉਹ ਤੁਹਾਨੂੰ ਅਲਾਉਐਂਸ ਨਹੀਂ ਹੈਗੀ। ਉੱਥੇ ਤੁਹਾਨੂੰ ਕਾਫੀ ਲੂਪਸ ਚੋਂ ਜਾਣਾ ਪੈਂਦਾ।
ਪਰ ਅਸੀਂ ਕੋਈ ਕੋਈ ਅਰੇਂਜ ਤੇ ਕਰਨਾ ਪਊਗਾ ਨਾ ਵੀ ਜੇ ਤੁਹਾਡੇ ਸਾਹਮਣੇ ਦਸ ਹਜ਼ਾਰ ਪੇਸ਼ੈਂਟ ਨੇ, ਦਸ ਡਾਕਟਰ ਨੇ, ਉਹ ਖੱਪਾ ਭਰਨ ਲਈ ਸਰਕਾਰ ਨੂੰ ਤੇ ਕੁਝ ਕਰਨਾ ਹੀ ਪਏਗਾ ਨਾ। ਉਹ ਪ੍ਰਾਈਵੇਟ ਕਰੇ, ਗਵਰਨਮੈਂਟ ਦੇ ਖੋਲੇ, ਕੁਛ ਤੇ ਕਰੇ ਨਾ।
ਹੁਣ ਇਹੀ ਤਾਂ ਉੱਥੇ ਗੱਲ ਹੈ। ਹੁਣ ਜਦੋਂ ਅਸੀਂ ਉੱਥੇ ਰੈਲੀਜ਼ ਕਰਦੇ ਹਾਂ, ਸਟ੍ਰਾਈਕਸ ਕਰਦੇ ਹਾਂ, ਉਹ ਵਾਅਦੇ ਤਾਂ ਬਹੁਤ ਕਰਦੇ ਆ, ਠੀਕ ਹੈ, ਕਿ ਫੰਡਿੰਗ ਦਵਾਂਗੇ। ਹੁਣ ਜਿਹੜੀ ਹੁਣ ਨਵੀਂ ਸਰਕਾਰ ਆ ਰਹੀ ਹੈ, ਹੁਣ ਉਹਨੇ ਵੀ ਕਾਫੀ ਪ੍ਰੋਮਿਸਸ ਕੀਤੀਆਂ ਨੇ।
ਰੈਲੀਆਂ ਧਰਨੇ ਚੱਲਦੇ, ਮੈਨੂੰ ਯਾਦ ਹੈ ਸਰੀ 'ਚ ਵੀ ਬੜੇ ਵੱਡੇ ਪੱਧਰ ਤੇ ਪ੍ਰੋਟੈਸਟ ਹੋਏ ਸੀ ਇਸੇ ਗੱਲ ਨੂੰ ਲੈ ਕੇ, ਹੈਲਥ ਨੂੰ ਲੈ ਕੇ ਵੀ ਉਹ ਕੋਈ ਇਸ਼ੂ ਆਇਆ ਸੀ ਤੇ ਉੱਥੇ ਕਿਹਾ ਗਿਆ ਸੀ ਵੀ ਜੇ ਕਿਤੇ ਫਸਟ ਏਡ ਮਿਲ ਜਾਂਦੀ ਜਲਦੀ ਤੇ ਬੰਦੇ ਨੇ ਬਚ ਜਾਣਾ ਸੀ, ਪਰ ਫਸਟ ਏਡ ਲਈ ਇੱਕ ਦੂਰ ਜਾਣਾ ਪਏਗਾ, ਇੱਕ ਉੱਥੇ ਜਾ ਕੇ ਤੁਹਾਨੂੰ ਐਮਰਜੈਂਸੀ 'ਚ ਵੇਟ ਕਰਨੀ ਪਊਗੀ।
ਇਸੇ ਗੱਲ ਕੋਵਿਡ ਟਾਈਮ 'ਚ ਕਾਫੀ ਪਤਾ ਸੀ। ਉਹਦੇ ਇੱਕ ਜਿਵੇਂ ਹੁਣ ਇੱਕ ਪੱਖ ਤਾਂ ਇਹ ਹੈਗਾ ਕਿ ਉੱਥੇ ਫੰਡਿੰਗ ਨਹੀਂ ਹੈਗੀ ਆਪਣੇ ਕੋਲ ਇੰਨੀ ਜ਼ਿਆਦਾ, ਜਿਹੜੀ ਆਪਾਂ ਕਹਿ ਰਹੇ ਹਾਂ ਕਿ ਸਰਕਾਰ ਨੂੰ ਫੈਡਰਲ ਗਵਰਨਮੈਂਟ ਤੋਂ ਪ੍ਰੋਵਿੰਸ ਨੂੰ ਆਉਂਦੀ ਹੈ।
ਹੂੰ ਹੂੰ
ਜਿਹੜੀ ਮੇਨ ਸਰਕਾਰ, ਜਿਵੇਂ ਆਪਾਂ ਟਰੂਡੋ ਦੀ ਗਵਰਨਮੈਂਟ ਸੀਗੀ, ਉਹ ਫੈਡਰਲ ਗਵਰਨਮੈਂਟ ਹੈ, ਉਹ ਤੋਂ ਫੰਡਿੰਗ ਆਉਂਦੀ ਪ੍ਰੋਵਿੰਸ ਨੂੰ, ਜਿਹੜੀ ਓਨਟਾਰੀਓ ਹੈ ਜਾਂ ਤੁਹਾਡਾ ਬ੍ਰਿਟਿਸ਼ ਕੋਲੰਬੀਆ ਹੈ।
ਹੂੰ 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 ਹੂੰ
ਜਿਹੜੀ ਪ੍ਰੋਵਿੰਸ਼ੀਅਲ ਸਰਕਾਰ ਹੈ, ਉਹਨੇ ਗਾਹਾਂ ਡਿਸਾਈਡ ਕਰਨਾ ਕਿ ਕਿੱਦਾਂ ਫੰਡਿੰਗ ਨੂੰ ਐਲੋਕੇਟ ਕਰਨਾ, ਠੀਕ ਹੈ।
ਹੂੰ ਹੂੰ
ਹੁਣ ਜਿੱਦਾਂ ਅਗਰ ਆਪਾਂ ਥੋੜੀ ਹਿਸਟਰੀ 'ਚ ਦੇਖੀਏ ਤਾਂ ਜਿਵੇਂ ਸਸਕੈਚੁਅਨ ਉੱਥੇ ਹੈਗਾ ਜਾਂ ਹੋਰ, ਉਹਨਾਂ ਦੇ ਜਿਹੜੇ ਹੈਲਥ ਕੇਅਰ ਸਿਸਟਮ ਪਹਿਲਾਂ ਜ਼ਿਆਦਾ ਸਟਰੋਂਗ ਹੁੰਦਾ ਸੀ, ਫਿਰ ਉਹਨਾਂ ਦਾ ਬਾਕੀ ਸਟੇਟਸ ਨੇ ਕਾਪੀ ਕੀਤਾ, ਠੀਕ ਹੈ।
ਜੀ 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 ਹੂੰ ਹੂੰ ਹੂੰ
ਉਹ ਡਿਪੈਂਡ ਕਰਦਾ ਤੁਹਾਡੀ ਪ੍ਰੋਵਿੰਸ ਦੀ ਸਰਕਾਰ ਕਿਹੜੀ ਹੈ, ਰਾਈਟ? ਜਿਵੇਂ ਹੁਣ ਓਨਟਾਰੀਓ ਦੇ ਵਿੱਚ ਪਿੱਛੇ ਜੇ ਕੋਵਿਡ ਦੇ ਵਿੱਚ ਇਹ ਲੋਕਾਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਤਾਂ ਗਿਆਨ ਨਹੀਂ ਹੈ ਜਾਂ ਲੋਕੀ ਇਸ ਬਾਰੇ ਸੁਣਦੇ ਨਹੀਂ ਹੈ। ਜਦੋਂ ਇੱਕ ਬਿੱਲ ਇੱਕ ਸੌ ਚੌਵੀ ਦਾ ਰੌਲਾ ਬਹੁਤ ਚੱਲਿਆ ਸੀ ਓਨਟਾਰੀਓ 'ਚ, ਠੀਕ ਹੈ, ਉਹਨਾਂ ਨੇ ਕੀ ਕੀਤਾ ਸੀਗਾ ਕਿ ਵੇਜਸ ਕੈਪ ਕਰਤੀਆਂ ਸੀ ਕਿ ਇਸ ਤੋਂ ਵੱਧ ਵਧਾਉਣੀਆਂ ਨਹੀਂ।
ਹੂੰ
ਕੋਵਿਡ ਟਾਈਮ ਦੇ ਵਿੱਚ ਨਰਸਿਸ ਓਵਰ ਟਾਈਮ ਕਰ ਰਹੀਆਂ, ਹੋਰ ਕਰ ਰਹੀਆਂ ਇੰਨਾ, ਕਿਉਂਕਿ ਕੋਵਿਡ ਉਸ ਟਾਈਮ ਤੇ ਨਾ ਤਾਂ ਪਤਾ ਸੀਗਾ, ਬਹੁਤ ਬੰਦਿਆਂ ਦੀ ਡੈਥ ਹੋ ਰਹੀ ਸੀਗੀ।
ਹੂੰ ਹੂੰ ਹੂੰ
ਸੋ ਪੈਰਾਮੈਡਿਕਸ ਦੀ ਵੇਜਸ ਉਹਨਾਂ ਨੇ ਕਰਤੀਆਂ ਕਿ ਤੁਸੀਂ ਡੇਂਜਰਸ ਕੰਮ 'ਚ ਜਾ ਰਹੇ ਹੋ, ਠੀਕ ਹੈ।
ਹੂੰ
ਉਹਨਾਂ ਨੇ ਉਸ ਟਾਈਮ ਤੇ ਪੁਲਿਸ ਦੀ ਵੇਜਸ ਵਧਾਤੀਆਂ ਕਿ ਤੁਸੀਂ ਡੇਂਜਰਸ ਕੰਮ ਕਰ ਰਹੇ ਹੋ, ਤੁਹਾਨੂੰ ਪੈਸੇ ਜ਼ਿਆਦਾ ਮਿਲਣਗੇ।
ਹੂੰ
ਨਰਸਿਸ, ਡਾਕਟਰਸ ਵਗੈਰਾ ਦੀ ਉਹਨਾਂ ਨੇ ਕੈਪ ਕਰਤੀ ਕਿ ਤੁਹਾਨੂੰ ਨਹੀਂ ਦੇਣਾ ਸੀ।
ਹੂੰ ਹੂੰ
ਤੇ ਉਹ ਬਿੱਲ ਇੱਕ ਸੌ ਚੌਵੀ ਦਾ ਇੱਦਾਂ ਕੁਛ ਰੌਲਾ ਸੀਗਾ ਕਿ ਵੀ ਕਿਉਂ, ਅਸੀਂ ਵੀ ਤਾਂ ਡੇਂਜਰਸ ਕੰਮ ਕਰਦੇ ਹਾਂ।
ਹੂੰ ਹੂੰ
ਪਰ ਉਹ ਬਿੱਲ ਜਿਹੜਾ ਸੀ ਸਿਰਫ ਓਨਟਾਰੀਓ 'ਚ ਸੀ, ਉਹ ਟਰੂਡੋ ਨੇ ਨਹੀਂ ਸੀ ਕੀਤਾ।
ਹੂੰ
ਉਹ ਮੈਂ ਉੱਥੇ ਕਈ ਸੁਣਦੀ ਸੀ ਇਹ ਟਰੂਡੋ ਨੇ ਲਾਇਆ, ਨਹੀਂ, ਟਰੂਡੋ ਨੇ ਨਹੀਂ ਸੀ ਕੀਤਾ, ਉਹ ਫੋਰਡ ਗਵਰਨਮੈਂਟ ਜਿਹੜੀ ਸੀ ਉੱਥੋਂ ਦੀ, ਓਨਟਾਰੀਓ ਦੀ, ਉਸ ਨੇ ਲਾਇਆ ਸੀ ਬਿੱਲ।
ਹੂੰ ਨਹੀਂ, ਪਰ ਸਵਾਲ ਤੇ ਹੁਸੈਨ ਇਹ ਹੈ ਵੀ ਜਾਂ ਹੋਵੇ ਨਾ ਵੀ ਇੱਕ ਸਾਲ ਦੀ ਪ੍ਰੋਬਲਮ ਹੈ, ਦੋ ਸਾਲਾਂ ਤੋਂ ਚੱਲ ਰਹੀ, ਤਿੰਨ ਸਾਲਾਂ ਤੋਂ, ਇਹ ਤੇ ਕਈ ਸਾਲਾਂ ਤੋਂ ਇਹ ਇਹ ਗੱਲਾਂ ਸੁਣਦੇ ਆ ਰਹੇ ਆ। ਕਈ ਸਾਲ ਪਹਿਲੋਂ ਦੋਸਤ ਮੇਰਾ ਇੱਕ ਇੱਥੇ ਆਇਆ ਸੀ ਤੇ ਉਹ ਕਹਿੰਦਾ ਮੈਂ ਤਾਂ ਆਇਆ, ਮੇਰੀ ਬਾਂਹ ਫ੍ਰੈਕਚਰ ਹੋ ਗਈ ਸੀ, ਉੱਥੇ ਡੇਟ ਨਹੀਂ ਮਿਲਦੀ ਤੇ ਇੱਥੇ ਉਹ ਪਲਸਤਰ ਲਵਾਉਣ ਆਇਆ ਸੀ। ਮਤਲਬ ਵੀ ਇਹ ਇਹ ਇੱਦਾਂ ਵੀ।
ਦੇਖੋ, ਇਹ 'ਚ ਤਾਂ ਦੂਜਾ ਪਾਸਾ ਆ ਗਿਆ, ਕਿਉਂਕਿ ਜਦੋਂ ਐਮਰਜੈਂਸੀ 'ਚ, ਹੁਣ ਮੈਂ ਐਮਰਜੈਂਸੀ 'ਚ ਕੰਮ ਕਰਦੀ ਹਾਂ ਉੱਥੇ, ਐਮਰਜੈਂਸੀ ਸਾਡੇ ਕੋਲ ਪੇਸ਼ੈਂਟ ਆਉਂਦੇ, ਹਾਰਟ ਅਟੈਕ ਵਾਲੇ ਆਉਂਦੇ ਆ, ਠੀਕ ਹੈ, ਜਾਂ ਗਨ ਸ਼ਾਟਸ ਵਾਲੇ ਅੱਜ ਕੱਲ੍ਹ ਆਉਂਦੇ ਆ, ਸਟੈਬਿੰਗ ਵਾਲੇ ਆਉਂਦੇ ਆ।
ਹਾਂ ਹੂੰ ਹੂੰ ਜੀ
ਇਹਦੇ ਨਾਲ ਨਾਲ ਕਈ ਵਾਰੀ ਸਾਡੇ ਕੋਲ ਪੇਸ਼ੈਂਟਸ ਆਉਂਦੇ ਨੇ, ਮੇਰਾ ਨਹੁੰ ਟੁੱਟ ਗਿਆ ਜੀ, ਮੇਰੀ ਉਂਗਲ ਦੁਖਦੀ ਹੈ, ਠੀਕ ਹੈ, ਜਾਂ ਸਪਰੇਨ ਹੋ ਗਿਆ, ਉਹ ਵੀ ਐਮਰਜੈਂਸੀ 'ਚ ਆ ਰਿਹਾ, ਠੀਕ ਹੈ।
ਹੂੰ ਹੂੰ ਠੀਕ ਹੈ।
ਫਿਰ ਮੈਨੂੰ ਨਾ ਤਿੰਨ ਦਿਨ ਤੋਂ ਬੁਖਾਰ ਹੈ ਜੀ, ਮੈਂ ਦਵਾਈ ਕੋਈ ਨਹੀਂ ਲਈ, ਮੈਂ ਐਮਰਜੈਂਸੀ 'ਚ ਆ ਰਿਹਾ, ਠੀਕ ਹੈ।
ਜੀ ਹੂੰ
ਹੁਣ ਸਾਨੂੰ ਲੀਗਲੀ ਸਾਨੂੰ ਟ੍ਰਿਆਜ ਕਰਨਾ ਪੈਂਦਾ, ਅਸੀਂ ਲੀਗਲੀ ਬਾਉਂਡ ਆ ਕਿ ਸਾਨੂੰ ਦੇਖਣਾ ਹੀ ਪਏਗਾ, ਪਰ ਅਸੀਂ ਦੇਖ ਰਹੇ ਨੇ ਵੀ ਇਹ ਚੀਜ਼ ਤੁਸੀਂ ਵਾਕ ਇਨ ਵਾਕ ਇਨ ਚ ਚਲੇ ਜਾਓ, ਅਰਜੈਂਟ ਕੇਅਰ ਨੇ, ਵਾਕ ਇਨ ਕਲੀਨਿਕਸ ਨੇ, ਤੁਸੀਂ ਉੱਥੇ ਜਾਓ।
ਹੂੰ। Priority ਕਿਹਨੂੰ ਦੇਣੀ? ਹੂੰ ਹੂੰ ਹੂੰ
ਉੱਥੇ ਜੀ ਵੇਟਿੰਗ ਬਹੁਤ ਹੈ। ਉਹ ਅਸੀਂ ਹੱਸ ਰਹੇ ਹੁੰਦੇ ਕਈ ਵਾਰੀ, ਜਿਵੇਂ ਨਾ ਜਿਹੜੇ ਥੋੜੇ ਸਟੇਬਲ ਹੁੰਦੇ ਸੀ, ਕਹਿੰਦੇ ਐਮਰਜੈਂਸੀ ਤੁਹਾਡੀ ਵੇਟ ਛੇ ਸੱਤ ਘੰਟੇ ਹੈ, ਵਾਕ ਇਨ 'ਚ ਤੁਹਾਡੀ ਦੋ ਘੰਟੇ ਹੋਏਗੀ, ਤੁਹਾਨੂੰ ਉਹ ਬੈਟਰ ਨਹੀਂ, ਤੁਸੀਂ ਉੱਥੇ ਜਾਓ।
ਹੂੰ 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 ਹੂੰ।
ਉਹ ਲੋਕੀ ਜਾਂਦੇ ਨਹੀਂ।
ਆਪਾਂ ਥੋੜਾ ਜਿਹਾ ਚੇਂਜ ਕਰੀਏ ਚੈਪਟਰ, ਅਸੀਂ ਥੋੜਾ ਜਿਹਾ ਜ਼ਿਆਦਾ ਗੰਭੀਰ ਹੋ ਗਏ।
ਹਾਂ।
ਦੇਖੋ, Canada 'ਚ ਪੰਜਾਬੀਅਤ ਦਾ ਇੱਕ ਆਪਣਾ ਨਾਂ ਆ, ਹਰਜੀਤ ਸਿੰਘ ਸੱਜਣ, Canada ਦੇ ਡਿਫੈਂਸ ਮਿਨਿਸਟਰ ਹੈ।
ਹਮ।
ਇਸੇ ਤਰ੍ਹਾਂ ਕਈ ਨਾਂ ਲਏ ਜਾ ਸਕਦੇ ਆ ਪੰਜਾਬੀ ਜਿਹੜੇ ਉੱਚ ਪੋਸਟਾਂ ਤੇ ਰਹੇ ਨੇ। ਪੰਜਾਬੀਆਂ ਨੇ ਉੱਥੇ ਆਪਣਾ ਨਾਮ ਨਾ ਵੀ ਕਾਫੀ ਬਣਾਇਆ।
ਪੰਜਾਬੀਆਂ ਨੇ ਉੱਥੇ ਨਾਮ ਲਗਾਇਆ, ਪਰ ਮੈਂ ਇੱਕ ਚੀਜ਼ ਦੇਖੀ ਹੈ ਉੱਥੇ, ਜਦੋਂ ਕਦੀ ਜਿਵੇਂ ਹੁਣ ਮੈਂ ਵੀ ਪੰਜਾਬੀ, ਮੇਰਾ ਨਾਮ ਵੀ ਪੰਜਾਬੀ ਹੈ, ਮੈਂ ਆਪਣੀ ਟੀਚਰਸ ਨਾਲ ਗੱਲ ਕਰਦੀ ਸੀ, ਮੈਂ ਹੁਣ ਉੱਥੇ ਹੈ ਨਾ ਯੂਨੀਵਰਸਿਟੀ 'ਚ ਮੈਂ ਵੀ ਪੜ੍ਹੀ ਹਾਂ ਉੱਥੇ, ਵਰਸਸ ਕਿਸੇ ਹੋਰ ਪੰਜਾਬੀ ਬੱਚਾ ਕੋਈ ਆ ਰਿਹਾ ਹੈ ਨਾ, ਉਹਦੇ ਨਾਲ ਟਰੀਟਮੈਂਟ ਉਹਦੀ ਥੋੜ੍ਹੀ ਡਿਫਰੈਂਟ ਹੋ ਰਹੀ ਹੈ।
ਹੂੰ ਹੂੰ ਹੂੰ
ਇਹ ਮੈਂ ਖੁਦ ਨੋਟ ਕੀਤੀ ਹੈ, ਖੁਦ ਫੀਲ ਕੀਤੀ ਹੈ ਚੀਜ਼।
ਹੂੰ
ਕਈ ਵਾਰੀ ਮੇਰਾ ਨਾਮ ਉਹ ਪਹਿਲਾਂ ਪੜ੍ਹਦੇ ਸੀ, ਮੈਨੂੰ ਨਹੀਂ ਦੇਖਿਆ, ਮੇਰੇ ਨਾਲ ਨਹੀਂ ਗੱਲ ਕੀਤੀ, ਤਾਂ ਉਹਨਾਂ ਦੀ ਇੱਕ ਧਾਰਨਾ ਬਣਾ ਕੇ ਰੱਖਦੇ ਸੀ।
ਜੀ।
ਜਦੋਂ ਆਪਾਂ ਆਪਾਂ ਨੂੰ ਪਤਾ ਚੱਲ ਜਾਂਦਾ ਜਦੋਂ ਆਪਾਂ ਪਹਿਲੀ ਵਾਰ ਕਿਸੇ ਨਾਲ ਗੱਲ ਕਰਦੇ ਹਾਂ, ਜਾਂ ਈਮੇਲ ਨਾਲ ਜਾਂ ਫੋਨ ਨਾਲ, ਹਨਾ, ਤੇ ਮੈਂ ਦੇਖਣਾ ਵੀ ਇਹਨਾਂ ਦਾ ਜਵਾਬ ਅਜੀਬ ਜਿਹਾ ਆ ਰਿਹਾ ਥੋੜ੍ਹਾ ਜਿਹਾ, ਹਨਾ, ਵੀ ਜਿਵੇਂ ਕਹਿ ਰਹੇ ਹੁੰਦੇ ਵੀ ਇਹਨੂੰ ਕੀ ਹੀ ਪਤਾ।
ਹੂੰ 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 ਹੂੰ
ਤੇ ਉਦੋਂ ਬਾਅਦ ਜਦੋਂ ਮੈਂ ਫੇਸ ਟੂ ਫੇਸ ਜਾ ਕੇ ਗੱਲ ਕਰਦੀ ਹਾਂ, ਫਿਰ ਉਹਨਾਂ ਦਾ ਰਵੱਈਆ ਬਿਲਕੁਲ ਹੀ ਡਿਫਰੈਂਟ ਹੋ ਜਾਂਦਾ।
ਓਕੇ। ਹੂੰ ਓਕੇ।
ਸੋ ਇਹ ਚੀਜ਼ ਮੈਂ ਦੇਖੀ ਹੈ ਕਿ ਵੀ ਉਹ ਕੀ ਕਰਦੇ ਆ ਕਿ ਆਪਣੇ ਪੰਜਾਬੀਆਂ ਦਾ ਨਾਮ ਬਹੁਤ ਹੈ, ਪਰ ਜਦ ਤੱਕ ਉਹ ਤੁਹਾਨੂੰ ਦੇਖਦੇ ਨਹੀਂ ਨਾ, ਤੁਸੀਂ ਕਿੱਦਾਂ ਕੈਰੀ ਕਰਦੇ ਹੋ ਆਪਣੇ ਆਪ ਨੂੰ, ਤੁਸੀਂ ਤੁਹਾਡੀ ਗੱਲਬਾਤ ਕਰਨ ਦਾ ਲਿਹਾਜ਼ਾ ਕੀ ਹੈ, ਉਹਦੇ ਹਿਸਾਬ ਨਾਲ ਕਾਫੀ ਫਰਕ ਪੈਂਦਾ।
ਹੂੰ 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 ਹੂੰ
ਜਿਵੇਂ ਹੁਣ ਜਦੋਂ ਕੋਈ ਅਮ, ਨਾਮੀ ਬੰਦੇ ਨਾਲ ਗੱਲ ਕਰਦੇ ਆ ਤਾਂ ਉਹਨਾਂ ਦਾ ਰਵੱਈਆ ਰਿਸਪੈਕਟ ਵਾਲਾ ਹੁੰਦਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਸ ਬੰਦੇ ਨੇ ਕੁਝ ਕਮਾਇਆ ਹੈ।
ਹੂੰ
ਜਦੋਂ ਆਪਾਂ ਕਹੀਏ ਕਿ ਹਰ ਪੰਜਾਬੀ ਨੂੰ ਇੱਦਾਂ ਕਰਦੇ ਆ, ਇੱਦਾਂ ਦੀ ਗੱਲ ਵੀ ਨਹੀਂ ਹੈਗੀ ਕਿ ਉਹ ਕਹਿੰਦੇ ਵੀ ਉਹ ਬੰਦੇ ਨੇ ਤਾਂ ਆਪਣਾ ਨਾਮ ਕਮਾਇਆ, ਤੂੰ ਕੀ ਕੀਤਾ, ਉਹਦੇ ਚੱਕਰ 'ਚ ਮੈਂ ਤੈਨੂੰ ਰਿਸਪੈਕਟ ਕਿਉਂ ਦੇਵਾਂ।
ਹੂੰ ਹੂੰ
ਜਿਵੇਂ ਹੁਣ ਆਪਾਂ ਕਹਿ ਦਈਏ ਚਾਈਨੀਜ਼ ਬੰਦੇ ਆ, ਜਿਵੇਂ ਆਪਣੀ ਇੰਡੀਆ ਚਾਈਨਾ ਦਾ ਚੱਲਦਾ, ਚਾਈਨੀਜ਼ ਬਹੁਤ ਵੱਡੇ ਵੱਡੇ ਨਾਮ ਨੇ, ਠੀਕ ਹੈ, ਪਰ ਜਿਵੇਂ ਆਪਾਂ ਕਿਸੇ ਚਾਈਨੀਜ਼ ਨੂੰ ਮਿਲਦੇ ਹਾਂ, ਆਪਾਂ ਉਹਨੂੰ ਉਹ ਬੰਦੇ ਨਾਲ ਨਹੀਂ ਨਾ ਐਸੋਸੀਏਟ ਕਰਕੇ ਮਿਲਦੇ।
ਹੂੰ ਪਰ ਪੰਜਾਬੀਆਂ ਨੇ ਉੱਥੇ ਕਮਾਲਾਂ ਵੀ ਬਹੁਤ ਕੀਤੀਆਂ। ਸਰੀ ਦੀ ਗੱਲ, ਮੈਂ ਗਿਆ ਸੀ ਉੱਥੇ, ਗੁਰੂ ਨਾਨਕ ਫੂਡ ਬੈਂਕ ਹੈ, ਉਹਦਾ ਕੰਸੈਪਟ ਇਹ ਹੈ ਵੀ ਕਈ ਵਾਰੀ ਮੈਂ ਜ਼ਿਕਰ ਕੀਤਾ ਪ੍ਰੋਗਰਾਮਾਂ 'ਚ, ਕਰਨਾ ਵੀ ਬਣਦਾ ਹੈ, ਬੜੀ ਵੱਡੀ ਗੱਲ ਹੈ ਵੀ Canada 'ਚ ਕਿਸੇ ਵੀ ਕੰਟਰੀ ਦਾ ਕੋਈ ਵਿਅਕਤੀ ਆਵੇ, ਇਮੀਗ੍ਰੈਂਟ ਆਵੇ, ਉਹ ਜਦੋਂ ਲੈਂਡ ਕਰਦਾ ਤੇ ਉਹ ਇਹ ਫੀਲ ਕਰੇ ਵੀ ਉਹਦੇ ਕੋਲ ਤੇ ਖਾਣ ਲਈ ਰੋਟੀ ਨਹੀਂ ਗੀ, ਉਹਦੇ ਕੋਲ ਤਾਂ ਬਿਸਤਰਾ ਨਹੀਂ ਸੌਣ ਲਈ, ਤੇ ਗੁਰੂ ਨਾਨਕ ਫੂਡ ਬੈਂਕ ਜਾਵੇ, ਭਾਵੇਂ ਹੋਵੇ ਮਲੇਸ਼ੀਆ ਦਾ, ਭਾਵੇਂ ਹੋਵੇ ਇੰਡੀਆ ਦਾ, ਭਾਵੇਂ ਹੋਵੇ ਥਾਈਲੈਂਡ ਦਾ, ਉੱਥੇ ਜਾ ਕੇ ਵੀ ਮੇਰੇ ਕੋਲ ਤੇ ਪ੍ਰਬੰਧ ਹੈ ਨਹੀਂ ਖਾਣ ਪੀਣ ਦਾ, ਤੇ ਤੁਸੀਂ ਆਪਣਾ ਨਾਂ ਰਜਿਸਟਰਡ ਕਰਾਓ ਤੇ ਤੁਸੀਂ ਉੱਥੋਂ ਰਾਸ਼ਨ ਲੈ ਜਾਓ, ਟੋਟਲੀ ਰਾਸ਼ਨ ਤੁਹਾਡੇ ਜਿਊਣ ਲਈ ਜੋ ਚਾਹੀਦਾ ਉਹਨਾਂ ਨੇ ਪੈਕ ਬਣਾਏ ਆ, ਹਰ ਮਹੀਨੇ ਚੱਕ ਕੇ ਲੈ ਜਾਓ।
ਜਿੰਨਾ ਚਿਰ ਤੁਹਾਨੂੰ ਜੌਬ ਨਹੀਂ ਮਿਲਦਾ। ਇਹ ਹੈ ਵੀ ਤੁਹਾਨੂੰ ਸਰਟੀਫਾਈ ਕਰਨਾ ਪਏਗਾ ਵੀ ਮੇਰੇ ਕੋਲ ਕੋਈ ਇਨਕਮ ਨਹੀਂ ਗੀ ਹੈਗੀ। ਪੰਜਾਬੀ ਗਿਆਨੀ ਨਰਿੰਦਰ ਸਿੰਘ ਤੇ ਉਹਨਾਂ ਦੀ ਪੂਰੀ ਟੀਮ ਉਹ ਚਲਾ ਰਹੀ ਹੈ।
ਬਿਲਕੁਲ, ਪੰਜਾਬੀਆਂ ਤਾਂ ਇਸ ਚੀਜ਼ 'ਚ ਤੁਸੀਂ ਕਿਤੇ ਵੀ ਚਲੇ ਜਾਓ, ਭਾਵੇਂ ਜਿੰਨਾ ਮਰਜ਼ੀ ਆਪਾਂ ਕਹਿ ਦਈਏ ਨਾ ਕਿ ਆਪਣਾ ਮਾੜਾ ਇਮੇਜ ਬਣਿਆ, ਇਸ ਚੀਜ਼ ਪੱਖੋਂ ਆਪਣਾ ਇਮੇਜ ਬਰੈਂਪਟਨ 'ਚ ਵੀ ਸਹੀ ਹੈ, ਜਿੱਥੇ ਆਪਾਂ ਕਹਿੰਦੇ ਨਾ ਕਿ ਬਹੁਤ ਰੌਲਾ ਪਿਆ ਹੋਇਆ ਕਿ ਵੀ ਜਿਵੇਂ ਪੰਜਾਬੀ ਗੁਰਦੁਆਰੇ ਨੇ ਆਪਣੇ, ਹਨਾ, ਉੱਥੇ ਬਣੇ ਹੋਏ, ਉੱਥੇ ਲੰਗਰ ਚੱਲਦਾ ਹੈ।
ਹੂੰ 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 ਔਰ ਉਸ ਬੈਂਕ 'ਚ ਵਿਸ਼ੇਸ਼ ਤੌਰ ਤੇ ਦੇਖਣ ਜਸਟਨ ਟਰੂਡੋ ਗਏ ਸੀ ਵੀ ਯਾਰ ਕਮਾਲ ਹੈ ਵੀ ਕੋਈ ਉੱਥੇ ਗਵਰਨਮੈਂਟ ਦੀ ਫੰਡਿੰਗ ਨਹੀਂ ਗੀ, ਆਪਣੇ ਆਪ ਹੀ ਸੁਸਾਇਟੀ ਚਲਾਈ ਜਾਂਦੀ ਹੈ।
ਹਮ, ਕਿਉਂਕਿ ਇਹ ਦੇਖੋ, ਜਿਵੇਂ ਹੁਣ ਆਪਣੇ ਇੱਥੇ ਲੰਗਰ ਦਾ ਸਿਸਟਮ ਹੈ, ਹਨਾ, ਆਪਣੇ ਗੁਰੂਆਂ ਨੇ ਜਿਹੜਾ ਚਲਾਇਆ ਕਿ ਰੋਟੀ ਖਵਾਉਣੀ, ਅਗਲੇ ਬੰਦੇ ਦੀ ਮਦਦ ਕਰਨੀ ਹੈ।
ਹੂੰ ਜੀ ਹੂੰ
ਹੁਣ ਸਾਰੇ ਪੰਜਾਬੀ ਤਾਂ ਨਹੀਂ, ਜਿਹੜੇ ਮੇਜਰ ਪੰਜਾਬੀ ਆਪਾਂ ਸਾਰੇ ਉਸ ਚੀਜ਼ ਨੂੰ ਫੋਲੋ ਕਰਦੇ ਹਾਂ, ਉਸ ਚੀਜ਼ ਨੂੰ ਬਣਾ ਕੇ ਰੱਖਦੇ ਹਾਂ।
ਹੂੰ
ਉਹੀ ਚੀਜ਼ ਜਿਵੇਂ ਹੁਣ ਉੱਥੇ ਹੁਣ ਬਰੈਂਪਟਨ ਵਾਲੀ ਸਾਈਡ ਤੇ ਜਿਹੜਾ ਮੈਨੂੰ ਪਤਾ ਉਹ ਸੇਵਾ ਫੂਡ ਬੈਂਕ ਹੈ, ਰਾਈਟ?
ਹੂੰ
ਇੱਕ ਹੈਗਾ ਉੱਥੇ ਲੰਗਰ ਔਨ ਵੀਲਸ ਵੀ ਹੈਗਾ ਪ੍ਰੋਗਰਾਮ, ਜਿਹੜੇ ਘਰੇ ਪੰਜਾਬੀ ਸੀਨੀਅਰਸ ਨੂੰ ਖਾਣਾ ਘਰ ਫੜਾ ਕੇ ਆਉਂਦੇ ਆ, ਜਿਹੜੇ ਤੁਰ ਨਹੀਂ ਸਕਦੇ।
ਜੀ ਜੀ ਹੂੰ ਓਕੇ। ਤੁਸੀਂ ਦੇਖੋ ਕਰੋਨਾ 'ਚ ਵੀ ਕਮਾਲ ਕਰਤੀ ਸੀ ਪੰਜਾਬੀਆਂ ਨੇ, ਸਿੱਖਾਂ ਨੇ।
ਹਾਂ, ਕਰੋਨਾ 'ਚ ਵੀ ਚੱਲਿਆ। ਜਿਵੇਂ ਹੁਣ ਮੈਂ ਦੋ ਤਿੰਨ ਆਰਗੇਨਾਈਜੇਸ਼ਨਸ ਨਾਲ ਉੱਥੇ ਐਸੋਸੀਏਟਡ ਹਾਂ। ਇੱਕ ਮੈਂ ਸ਼ੁਰੂਆਤ ਕੀਤੀ ਸੀਗੀ ਉੱਥੇ ਪੰਜਾਬੀ ਕਮਿਊਨਿਟੀ ਹੈਲਥ ਸਰਵਿਸਿਜ਼, P C H S।
ਜੀ ਹੂੰ ਹੂੰ
ਇੱਕ ਉੱਥੇ ਮਾਲਟਨ ਵੂਮਨ ਕਾਉਂਸਲ ਹੈ, ਜਿਹਦੀ ਹੁਣ ਮੈਂ ਬੋਰਡ ਆਫ ਡਾਇਰੈਕਟਰਸ ਹਾਂ।
ਹੂੰ
ਸੋ ਉਹ ਕੀ ਕਰਦੇ ਆ, ਉਹ ਹੈਲਪ ਕਰਦੇ ਜਿੰਨੀ ਕੁ ਉਹਨਾਂ ਤੋਂ ਫੰਡਿੰਗ ਦੇ ਹਿਸਾਬ ਨਾਲ, ਡੋਨੇਸ਼ਨਸ ਦੇ ਹਿਸਾਬ ਨਾਲ ਜਿੰਨੀ ਮਦਦ ਕੀਤੀ ਜਾ ਸਕੇ।
ਹੂੰ ਹੂੰ
ਸੋ ਪੀ ਸੀ ਐਚ ਐਸ ਦਾ ਸੀਗਾ ਪਹਿਲਾ ਐਸੋਸੀਏਸ਼ਨ ਲੰਗਰ ਆਫ ਵੀਲਸ ਨਾ, ਜਦੋਂ ਮੈਂ ਉਸ ਟਾਈਮ ਤੇ ਸੀ। ਅਮ ਸੋ ਉਹਦਾ ਸੀਗਾ ਕਿ ਜਿਹੜੇ ਸੀਨੀਅਰਸ, ਖਾਸ ਤੌਰ ਤੇ ਪੰਜਾਬੀ, ਹੁਣ ਉਹ ਤਾਂ ਅੰਗਰੇਜ਼ਾਂ ਲਈ ਬ੍ਰੈਡ ਨਹੀਂ ਖਾ ਸਕਦੇ, ਹਨਾ, ਉੱਥੋਂ ਦੇ ਖਾਣੇ ਨਹੀਂ ਖਾ ਸਕਦੇ, ਉਹ ਤਾਂ ਰੋਟੀ ਖਾਂਦੇ ਨੇ, ਨਹੀਂ ਬਣਾ ਸਕਦੇ, ਨਹੀਂ ਤੁਰ ਫਿਰ ਸਕਦੇ, ਸਰਦੀਆਂ ਨੇ, ਸਨੋ ਪਈ ਹੈ, ਬਾਹਰ ਨਹੀਂ ਜਾ ਸਕਦੇ।
ਹੂੰ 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 ਹੂੰ
ਉਹਨਾਂ ਨੂੰ ਰੋਟੀ ਬਕਾਇਦਾ ਘਰੇ ਰੋਜ਼ ਫੜਾ ਕੇ ਆਣੀ, ਸਵੇਰੇ ਸ਼ਾਮ ਰੋਟੀ, ਸਬਜ਼ੀ, ਦਾਲ ਜੋ ਉਹ ਖਾਂਦੇ ਨੇ।
ਹੂੰ
ਸੋ ਪੰਜਾਬੀ ਆਪਣੇ ਇਸ ਚੀਜ਼ 'ਚ ਵੀ ਬਹੁਤ ਨੇ। ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਉਹ ਮੇਰੇ ਨਾਲ ਮਿਲਦੇ ਨੇ, ਇੱਕੋ ਫਰਕ ਪੈ ਜਾਂਦਾ। ਲੇਕਿਨ ਜਦੋਂ ਹੁਣ ਕਿਸੇ ਆਰਗੇਨਾਈਜੇਸ਼ਨ ਦੇ ਥਰੂ ਅਸੀਂ ਜਾਂਦੇ ਹਾਂ, ਜਿਹੜੀਆਂ ਨਾਮੀ ਹੁਣ ਆਰਗੇਨਾਈ ਪਹਿਲਾਂ ਛੋਟੀ ਛੋਟੀਆਂ ਸੀਗੀਆਂ ਆਰਗੇਨਾਈਜੇਸ਼ਨਸ, ਹੁਣ ਅਸੀਂ ਜਿਹੜੀਆਂ ਉੱਥੋਂ ਦੀਆਂ ਵੱਡੀਆਂ ਆਰਗੇਨਾਈਜੇਸ਼ਨਸ ਨੇ, ਪਾਰਕ ਹੋ ਗਿਆ, ਪੀਲ ਪੁਲਿਸ, ਕਈ ਵਾਰੀ ਉੱਥੇ ਕਈ ਡਿਸਕਸ਼ਨ ਟੇਬਲਸ ਆਉਂਦੀਆਂ, ਅਸੀਂ ਉਹਨਾਂ ਦੇ ਬਰਾਬਰ ਬੈਠਦੇ ਹਾਂ, ਬਰਾਬਰ ਡਿਸਕਸ਼ਨਸ ਕਰਦੇ ਹਾਂ।
ਹੂੰ ਹੂੰ ਹੂੰ
ਪਰ ਜਿਹੜੀ ਆਰਗੇਨਾਈਜੇਸ਼ਨ ਉਹ ਹੈ ਤਾਂ ਪੰਜਾਬੀਆਂ ਨੇ ਖੋਲ੍ਹੀ ਹੋਈ।
ਹੂੰ ਅ, ਅਖੀਰਲਾ ਸਵਾਲ, ਅਸੀਂ ਕਿਹਾ ਜਾਂਦਾ ਵੀ ਹੁਣ Canada ਪਹਿਲਾਂ ਵਰਗਾ ਨਹੀਂ ਰਿਹਾ, ਅ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੇ। ਅੱਗੇ ਕੀ ਸੀ ਵੀ ਜਦੋਂ ਕੋਈ ਇੱਥੋਂ ਐ ਸਟੂਡੈਂਟ ਬੱਚਾ ਉੱਥੇ ਜਾਂਦਾ ਸੀ ਵੀ ਘੱਟੋ ਘੱਟ ਉਹਨੂੰ ਜੌਬ ਦਾ ਫਿਕਰ ਨਹੀਂ ਹੁੰਦਾ, ਜਾਂਦਿਆਂ ਉਹਨੂੰ ਜੌਬ ਲੱਗ ਗਈ। ਉਹ ਵਹਿਮ ਸੀ ਵੈਸੇ ਸ਼ੁਰੂ ਤੋਂ ਹੀ ਵੀ ਤੁਸੀਂ ਜਾਓ ਤੇ ਡਾਲਰਾਂ ਨੂੰ ਤੁਹਾਡੀਆਂ ਜੇਬਾਂ ਭਰਦੀਆਂ, ਉਹ ਤਾਂ ਕਦੀ ਵੀ ਨਹੀਂ ਸੀ, ਪਰ ਜੌਬ ਹੈਗੇ ਸੀ। ਹੁਣ ਤੁਸੀਂ ਕੀ ਸੁਜੈਸਟ ਕਰਦੇ ਜੇ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਜਾਂ ਉਹਨਾਂ ਦੇ ਪੇਰੈਂਟਸ ਹੁਣ ਵੀ ਤਿਆਰੀ ਕਰ ਵੀ ਉਹ Canada ਜਾਣਾ ਚਾਹੁੰਦੇ ਨੇ, ਕੀ ਉੱਥੇ ਫਿਊਚਰ ਹੈਗਾ ਹੁਣ ਨਵੇਂ ਸਟੂਡੈਂਟਾਂ ਦਾ?
ਦੇਖੋ, ਇਹ ਸਵਾਲ ਜਿਹੜੇ ਹੈਗੇ ਆ ਉਹ ਪੇਰੈਂਟਸ ਨੂੰ ਜਾਂ ਜਿਹੜੇ ਬੱਚੇ ਜਾਣਾ ਚਾਹੁੰਦੇ ਆ ਬਾਹਰ, ਉਹ ਇਹ ਹੈ ਕਿ ਇਹ ਨਾ ਸੋਚ ਕੇ ਜਾਓ ਕਿ ਮੈਂ Canada ਚੱਲਿਆ, ਠੀਕ ਹੈ, ਵੀ ਉੱਥੇ ਤਾਂ ਸਾਰਾ ਕੁਝ ਜਿਵੇਂ ਆਪਾਂ ਕਹਿੰਦੇ ਨਾ ਫੁੱਲ ਹੀ ਫੁੱਲ ਨੇ, ਇਹੋ ਜਿਹੀ ਕੋਈ ਚੱਕ- ਗੱਲ ਨਹੀਂ ਹੈ ਉੱਥੇ।
ਹੂੰ। ਹੂੰ
ਸਟਰਗਲ ਇੰਡੀਆ 'ਚ ਵੀ ਹੈ, ਸਟਰਗਲ Canada 'ਚ ਵੀ ਹੈ।
ਜੀ ਹੂੰ
ਸਟਰਗਲ ਵੱਖੋ ਵੱਖਰੇ ਟਾਈਪ ਦੀ ਹੈ। ਠੀਕ ਹੈ, ਤੁਹਾਨੂੰ Canada 'ਚ ਤੁਸੀਂ ਜਾਂਦੇ ਹੋ, ਤੁਸੀਂ ਇਹ ਨਾ ਸੋਚ ਕੇ ਜੋ ਸਭ ਕੁਝ ਸੁਖਾਲਾ ਮਿਲ ਜਾਏਗਾ ਮੈਨੂੰ।
ਹੂੰ।
ਉੱਥੇ ਤੁਹਾਨੂੰ ਮਿਹਨਤ ਕਰਨੀ ਪਊਗੀ, ਇਨਫੈਕਟ ਡਬਲ ਮਿਹਨਤ ਕਰਨੀ ਪਊਗੀ।
ਹੂੰ।
ਇੰਡੀਆ ਦੇ ਵਿੱਚ ਤੁਹਾਡੇ ਮਾਪਿਓ ਹੈਗੇ ਆ ਰੋਟੀ ਲਈ, ਉੱਥੇ ਤੁਹਾਨੂੰ ਰੋਟੀ ਪਾਣੀ ਦਾ ਵੀ ਇੰਤਜ਼ਾਮ ਖੁਦ ਕਰਨਾ, ਉੱਥੇ ਜੌਬ ਦਾ ਵੀ ਇੰਤਜ਼ਾਮ ਖੁਦ ਕਰਨਾ, ਸਿੱਖਣਾ ਵੀ ਪਏਗਾ ਉੱਥੋਂ ਦਾ ਸੱਭਿਆਚਾਰ, ਬਹੁਤ ਫਰਕ ਹੈ।
ਹੂੰ ਹੂੰ। ਹੂੰ। ਹੂੰ।
ਜੇ ਤੁਸੀਂ ਉਸ ਸਟਰਗਲ ਲਈ ਰੈਡੀ ਹੋ, ਠੀਕ ਹੈ, ਤੁਹਾਨੂੰ ਲੱਗਦਾ ਹੈ ਕਿ ਮੈਂ ਜਿਹੜਾ ਹੈਗਾ ਕੋਪ ਅਪ ਕਰ ਜੂੰਗਾ ਇਸ ਸਟਰਗਲ ਨਾਲ, ਬਕਾਇਦਾ ਜ਼ਰੂਰ ਆਓ, ਬਾਹਰ ਆਓ, ਬਾਹਰ ਬਹੁਤ ਓਪਰਚੁਨਿਟੀਜ਼ ਨੇ।
ਹੂੰ। ਹੂੰ।
ਲੇਕਿਨ ਹੁਣ ਤੁਹਾਨੂੰ ਜਦੋਂ ਤੁਸੀਂ ਡਿਸੀਜਨ ਲੈਣਾ, ਤੁਸੀਂ ਡਿਸੀਜਨ ਇਹ ਸੋਚ ਕੇ ਨਾ ਲਓ ਮੈਂ Canada ਜਾਣਾ, ਉਹ ਸਟੈਂਪ ਲਈ ਨਹੀਂ ਲੈਣਾ ਡਿਸੀਜਨ, ਮੈਂ ਫੋਰਨ ਜਾਣਾ। ਇਸ ਚੀਜ਼ ਤੋਂ ਵੀ ਕਿਆ ਵਾਕਈ ਉੱਥੇ ਮੈਂ ਸਰਵਾਈਵ ਕਰ ਲੂੰ?
ਜੀ।
ਕਿ ਇੰਡੀਆ ਦੇ ਵਿੱਚ ਜਿਹੜੀ ਮੇਰੀ ਜ਼ਿੰਦਗੀ ਹੈ ਹਨਾ, ਉਹ ਇੰਨੀ ਵਧੀਆ ਨਹੀਂ ਹੋਊਗੀ ਫੋਰਨ ਨਾਲੋਂ?
ਹੂੰ।
ਕੀ ਮੈਂ ਮੈਨੂੰ ਹੁਣੇ ਜਾਣਾ ਜ਼ਰੂਰੀ ਹੈ? ਕਈ ਵਾਰ ਬੱਚੇ ਇੱਥੋਂ ਪੜ੍ਹਾਈ ਕਰਕੇ ਫੇਰ ਜਾਂਦੇ ਨੇ ਬਾਹਰ, ਕਿ ਉਹਨਾਂ ਨੂੰ ਲੱਗਦਾ ਕਿ ਜਿਹੜੀ ਮੇਰੀ ਇੱਥੇ ਡਿਗਰੀ ਆ ਉਹ ਇੰਡੀਆ 'ਚ ਵਧੀਆ ਹੋ ਜਾਏਗੀ, ਮੈਂ ਪੜ੍ਹ ਲਿਖ ਜਾਊਂਗਾ, ਬਾਅਦ ਦੇ ਵਿੱਚ Canada ਜਾਂ ਹੋਰ ਜਾ ਕੇ ਮੈਂ ਹੋਰ ਪੜ੍ਹਾਈ ਕਰਕੇ ਵਧੀਆ ਪੋਸਟ ਤੇ ਬੈਠੂ।
ਜੀ। ਹੂੰ। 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 ਹੂੰ।
ਇਹ ਤੁਹਾਡਾ ਥਾਟ ਪ੍ਰੋਸੈਸ ਹੋਣਾ ਚਾਹੀਦਾ, ਨਾ ਕਿ ਡਾਲਰ ਹੈ ਜਾਂ ਉਹ Canada ਹੈ ਜਾਂ ਉੱਥੇ ਪਾਸਪੋਰਟ ਹੈ, ਉਹਦੀ ਉਹਦੀ ਕੋਈ ਵੈਲਿਊ ਨਹੀਂ ਹੈ।
ਹੂੰ। ਹੂੰ।
ਜਦ ਤੁਹਾਡੀ ਸਰਵਾਈਵਲ ਦੀ ਗੱਲ ਆ ਜਾਏ ਨਾ, ਵੈਲਿਊ ਨਹੀਂ ਹੈ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ, ਕਿਉਂਕਿ ਉੱਥੇ Canada ਨੂੰ ਤਾਂ ਬੰਦੇ ਚਾਹੀਦੇ ਆ, ਉਹ ਤਾਂ ਬੰਦੇ ਕਿਤੋਂ ਵੀ ਮਿਲ ਜਾਣਗੇ, ਕਈ ਕੰਟਰੀਜ਼ ਜਾਂਦੇ ਆ।
ਹੂੰ।
ਤੁਹਾਡੀ ਕੀਮਤ ਤੁਹਾਨੂੰ ਖੁਦ ਨੂੰ ਡਿਸਾਈਡ ਕਰਨੀ ਪਏਗੀ।
ਮਿਹਰਬਾਨੀ, thank you ਅਸੀਨ। ਸੋ ਤੁਸੀਂ ਅਸੀਨ ਨੂੰ ਸੁਣਿਆ, ਅਹ ਪੰਜਾਬ ਦੀ ਧੀ ਹੈ, ਉੱਥੇ ਜੌਬ ਵੀ ਕਰਦੀ ਹੈ ਔਰ ਆਪਣਾ ਸੋਸ਼ਲ ਵਰਕ ਵੀ ਕਰਦੀ ਹੈ, ਔਰ ਇੱਕ ਬੜੀ ਸੇਧ ਵਾਲੀ ਗੱਲ ਕੀਤੀ ਹੈ ਵੀ ਤੁਸੀਂ ਜੇ Canada ਜਾਣਾ ਤੇ ਇਹ ਨਾ ਸੋਚੋ ਵੀ Canada ਦਾ ਵੀਜ਼ਾ ਲੱਗ ਗਿਆ ਤੁਹਾਡੇ ਪਾਸਪੋਰਟ ਤੇ ਤੇ ਤੁਸੀਂ ਜੀਵਨ ਸਫਲ ਕਰ ਲਿਆ। Canada ਵੀ ਇੱਕ ਸਟਰਗਲ ਕਰਨ ਵਾਲੀ ਕੰਟਰੀ ਹੈ, ਜੇ ਸਟਰਗਲ ਕਰੋਗੇ ਤੇ ਤਾਂ ਹੀ ਤੁਹਾਡੇ ਕੁਝ ਪੱਲੇ ਪਵੇਗਾ।